ਭਰ ਪਰਮਜੀਤ ਸਿਰ ਛੇਤੀ, ਫੇਰ ਪੁੱਤ ਕੰਮਾਂ ਵਿਆ ਹੋ ਜੂਗਾ ਆਥਣ ਦਾ।
ਹੋਰ ਬੇਬੇ।
ਆਹ ਦੱਬ ਪੁੱਤ, ਹਾਂ ਕਿਆ ਰੱਖਿਆ ਕਰ ਮਿੱਟੀ ਮਾੜਾ ਜਿਹਾ।
ਕਹਿੰਦੇ ਮੰਜਾ ਭਰ ਦੋ, ਕਹਿੰਦੇ ਲੈ ਕੇ ਜਾਣਾ ਗਾ।
ਹੋਰ।
ਖੇਤ ਲੈ ਕੇ ਜਾਣਾ ਕਹਿੰਦੇ, ਫਿਰ ਮੈਂ ਆ ਕੇ ਫਿਰ ਪੁੱਛਣਗੇ।
ਹੋ ਨਾ ਇਹ ਫਿਰ ਇਹ ਖੇਤ ਤਾਂ ਮੋਟਰ ਤੇ ਚਾਹੀਦੀ ਹੈ ਪੁੱਤ ਹੁਣ ਮੰਜਾ।
ਹੂੰ।
ਮੌਸਮ ਜਿਹਾ ਗਿੱਲਾ ਬੱਤਾ ਜਾਂ ਰੋਟੀ ਟੁੱਕ ਬਹਿ ਕੇ ਖਾ ਲੈਂਦੇ ਨੇ।
ਹਾਂ, ਉੱਥੇ ਬੈਠਿਆ ਜਾਂਦਾ ਬੇਬੇ।
ਹਾਂ, ਇਹ ਕੱਲ੍ਹ ਆ ਬਲਾਈ ਲੜੀ ਜਾਂਦੀਆਂ ਸੀ ਆਪਣੀਆਂ ਗੁਆਂਢਣਾਂ।
ਇਹਨਾਂ ਦਾ ਤਾਂ ਰੋਜ਼ ਦੀ ਕੰਮ ਆ ਬੇਬੇ।
ਹਾਂ, ਪਤਾ ਨਹੀਂ ਐ ਕਾਹਤੋਂ ਲੜਦੀਆਂ ਨੇ ਹਨਾ।
ਪਤਾ ਨਹੀਂ।
ਹਨਾ ਵੀ ਐ ਰੋਜ਼ ਲੜਾਈ ਕਾਹਤੋਂ ਕਰਦੀਆਂ ਨੇ?
ਕੀ ਪਤਾ ਕਹੇ ਜੀਆਂ ਨੇ।
ਹਾਂ।
ਦੇਖਿਓ ਬੇਬੇ, ਠੀਕ ਹੈ?
ਵਧੀਆ ਠੀਕ ਹੈ, ਬਸ ਐਂ ਪਰ ਥੱਲੇ ਦੀ ਪਰ।
ਰਾਤ ਕਹਿੰਦੇ ਸਵੇਰੇ ਸਨੇਹੀ ਭਰ ਦਿਓ, ਕਹਿੰਦੇ ਮੰਜਾ ਲੈ ਕੇ ਜਾਣਾ। ਮਨਜੀਤ ਕਹਿੰਦਾ ਔਖੇ ਹੁੰਨੇ ਆ ਅਸੀਂ ਉੱਥੇ, ਰੋਟੀ ਰੂਟੀ ਖਾਧੀ ਜਾਂਦੀ ਹੈ ਕਹਿੰਦੇ ਬੈਠ ਕੇ।
ਫਿਰ ਭਰ ਲਿਆ ਕਰਾਂਗੇ। ਮੈਂ ਕਿਹਾ ਆਪਾਂ ਕਦੇ ਨਹੀਂ ਲੜੀਆਂ ਹਨਾ, ਇਹਨਾਂ ਰੋਜ਼ ਉਹ ਹੁੰਦਾ।
ਆਪਾਂ ਤਾਂ ਲੜੀਏ ਵੀ ਨਾ ਬੇਬੇ, ਆਪਣਾ ਤਾਂ ਆਪਣੇ ਵਰਗਾ ਤਾਂ ਹੈ ਹੀ ਨਹੀਂ ਮੋਹ ਪਿਆਰ ਕਿਸੇ ਦਾ।
ਹਾਂ ਹਾਂ, ਨਾ ਇਹ ਲੜ ਕੇ ਕੀ ਬਣਨਾ ਧੀਏ?
ਕੀ ਆ, ਹਾਂ, ਕੀ ਹੈ ਇੱਥੇ।
ਮੇਰੇ ਤਾਂ ਧੀ ਹੈ ਹੀ ਨੀ ਗੀ, ਤੂੰ ਹੀ ਧੀ ਹੈ ਮੇਰੀ ਤਾਂ।
ਸਹੀ ਗੱਲ ਹੈ।
ਹਾਂ
ਮੈਨੂੰ ਤਾਂ ਆਪ ਕਦੇ ਮਾਂ ਨੀ ਯਾਦ ਆਈ ਬੇਬੇ, ਵੀ ਐਂ ਲੱਗਦਾ ਮੈਂ ਪਿੰਡ ਜਾਵਾਂ ਹਨਾ।
ਹਾਂ, ਹੋਰ ਲੜ ਕੇ ਕੀ ਬਣਨਾ ਹੈ ਪੁੱਤ? ਤੈਂ ਆਪਦਾ ਖਾਣਾ, ਮੈਂ ਆਪਦਾ ਖਾਣਾ। ਹੂੰ, ਲੜ ਕੇ ਕੀ ਹੈਗਾ?
ਹਾਂ, ਉਹੀ ਤਾਂ ਗੱਲ ਹੈ।
ਹਾਂ, ਨਾ ਇਹ ਜਵਾਕ ਦਾ ਚਿੱਤ ਭੈੜਾ ਹੁੰਦਾ। ਹੁਣ ਦੇ ਰੋਜ਼ ਲੜਾਈ ਇਹਨਾਂ ਦੇ ਹਨਾ, ਕਾਹਦੇ ਪਿੱਛੇ ਹੁੰਦੀ ਹੈਗੀ?
ਪਤਾ ਨੀ ਕਾਹਦੇ ਪਿੱਛੇ ਕਰਦੀਆਂ, ਬਸ ਆਹੀ ਕੰਮਾਂ ਪਿੱਛੇ ਹੋਊ ਬੇਬੇ, ਹੋਰ ਕੀ।
ਆਕੇ ਸੱਸ ਆਕੇ ਸੱਸ ਨੂੰਹਾਂ ਲੜੀਆਂ ਇੱਕ ਚੁੱਲ੍ਹੇ ਚੜੀਆਂ, ਨਾ ਨੂੰਹ ਨੂੰ ਸਰੇ ਨਾ ਸੱਸ ਨੂੰ ਸਰੇ।
ਸਰਦਾ, ਹਾਂ।
ਹਾਂ, ਨਾ ਇਹ ਲੜਾਈ ਚ ਕੀ ਵਡਿਆਈ ਹੈ? ਹੈਂ, ਇਹ ਕੀ ਝਾੜਾਂ ਨਾ ਲੱਗਦੀਆਂ ਨੇ? ਉਹੀ ਗੱਲ ਕਿ ਰੱਬ ਮਸਾਂ ਵਿਆਹ ਕੇ ਲਿਆਉਣੇ ਜਵਾਕਾਂ ਨੂੰ, ਬਗਾਨੀਆਂ ਧੀਆਂ।
ਹਾਂ, ਜੇ ਐਂ ਸੋਚੇ ਬੇਬੇ ਫਿਰ ਤਾਂ ਅਗਲਾ ਕੋਈ ਲੜੀ ਨਹੀਂ।
ਹੂੰ, ਖਾਈਆਂ ਨਹੀਂ ਬਗਾਨੀਆਂ ਧੀਆਂ ਕੀ ਝਾੜਾਂ ਨਾਲ ਲੱਗਦੀਆਂ ਨੇ।
ਬਾਅਦ ਚੋਂ ਨੀ ਨਾ ਐ ਕੋਈ ਸੋਚਦੀਆਂ ਇਹੋ ਜਿਹੀਆਂ। ਇਹਨਾਂ ਤਾਂ ਰੋਜ਼ ਹੀ ਐ, ਸਵੇਰੇ ਵੀ ਪਤਾ ਨੀ ਪਾਣੀ ਪੂਣੀ ਪਿੱਛੇ ਖਾਸਾ ਲੜੀ ਜਾਂਦੀਆਂ ਸੀਗੀਆਂ।
ਹਾਂ, ਫੇਰ ਇੱਥੇ ਤਾਂ ਐ ਕਰ ਲਿਆ ਤਾਂ ਨਹੀਂ, ਜੇ ਮੈਂ ਕਰ ਲਿਆ ਤਾਂ ਨਹੀਂ, ਹਨਾ।
ਹਾਂ, ਫਿਰ ਕੀ ਆ, ਕੰਮ ਤਾਂ ਹੋ ਹੀ ਜਾਂਦੇ ਆ ਬੇਬੇ।
ਹਾਂ, ਮੈਂ ਤਾਂ ਜੇ ਤੂੰ ਵਗ ਜਾਨੀ ਜੀ ਨਹੀਂ ਲੱਗਦਾ ਘਰੇ।
ਹੋਰ।
ਜਾਇਆ ਨਾ ਕਰ ਮਿਲਣ ਵੀ, ਬਸ ਇੱਥੇ ਫੋਨ ਕਰ ਦਿਆ ਕਰ, ਮਿਲ ਜਾ ਕਰ ਮੈਨੂੰ।
ਬਸ ਮੈਂ ਤਾਂ ਮਿਲਣ ਹੀ ਜਾਂਦੀ ਹੁੰਨੀ ਆ, ਤੈਨੂੰ ਪਤਾ ਮੈਂ ਕਿਹੜਾ ਰਹਿਣ ਜਾਂਦੀ ਆ।
ਹੋਰ ਘਰ ਵਿਹਲਾ ਵਿਹਲਾ ਹੋ ਜਾਂਦਾ ਧੀਏ।
ਇਹ ਤਾਂ ਹੈਗਾ ਹੀ ਆ।
ਹੈਂ,
ਮੇਰਾ ਤਾਂ ਆਪ ਨੀ ਬੇਬੇ ਤੇਰੇ ਬਿਨਾਂ ਜੀ ਲੱਗਦਾ ਜੀ, ਬਿੰਦ ਝੱਟ ਕਿਸੇ ਦੇ ਘਰੇ ਵਗ ਜਾਂਦੀ ਹਾਂ ਮੈਂ ਤਾਂ।
ਹੋਰ ਨਾ ਇਹ ਮੇਰੇ ਕੋਲੇ ਵੀ ਫਿਰ ਕੀ ਹੈ ਪੁੱਤ, ਦੇਖ ਹੈ ਤੂੰ ਹੀ ਹੈਗੀ, ਤੂੰ ਹੀ ਧੀ ਹੈ, ਤੂੰ ਹੀ ਨੂੰਹ ਹੈ। ਦਿਲ ਡੁੱਬਣ ਲੱਗ ਜਾਂਦਾ ਕੱਲੀ ਦਾ ਮੇਰੇ ਵੀ।
ਪਤਾ ਨੀ ਕਿਵੇਂ ਸੱਸਾਂ ਨਾਲ ਲੜ ਪੈਂਦੀਆਂ ਨੇ ਜਾਂ ਨੂੰਹਾਂ ਨਾਲ ਲੜ ਪੈਂਦੀਆਂ ਨੇ ਹਨਾ।
ਹਾਂ, ਇੱਥੇ ਤਾਂ ਜੇ ਬਿੰਦਕ ਆਪਾਂ ਉਰੇ ਪਰੇ ਹੋ ਜਾਈਏ, ਐਂ ਜੇ ਰਹਿਣਾ ਵੀ ਉਹ ਹੈ ਹਨਾ।
ਬੇਬੇ ਵਿੱਚ ਤਾਂ ਨਾ ਖਾਣ ਪੀਣ ਪਿੱਛੇ ਲੜੀ ਜਾਂਦੀਆਂ ਨੇ।
ਵੀ ਖਾ ਲੈ, ਨੂੰਹ ਵੀ ਖਾ ਲੈ, ਸੱਸ ਵੀ ਖਾ ਲੈ, ਖਾਣਾ ਤਾਂ ਹੈਗਾ ਹੀ ਹੈ।
ਹਾਂ, ਬਸ ਵੀ ਆਈ ਆ ਵੀ ਕੱਲੇ ਕੱਲੇ ਖਾ ਕੇ ਬਸ ਖਾਣ ਪੀਣ ਪਿੱਛੇ ਲੜਾਈ ਹੈ ਵਿੱਚ ਤਾਂ।
ਹਾਂ ਹਾਂ, ਖਾਣਾ ਤਾਂ ਹੈਗਾ ਹੀ ਹੈ ਧੀਏ, ਆਪਾਂ ਇਹ ਕਹਿੰਦੇ ਖਾਓ ਕਮਾਓ।
ਜਿਵੇਂ ਨੂੰਹਾਂ ਨੇ ਉਹ ਜਿੰਦੇ ਲਾ ਲਾ ਰੱਖਦੀਆਂ ਨੇ ਫਰਿੱਜਾਂ ਨੂੰ ਹਨਾ, ਤੇ ਵੀ ਸਾਡੀ ਸੱਸ ਨਾ ਖਾ ਲੇ, ਵੀ ਲੈ ਦੱਸ।
ਹਾਂ, ਤੇ ਫਿਰ ਸੱਸ ਦੇ ਵੀ ਤਾਂ ਧੀਏ ਮੂੰਹ ਲੱਗੇ। ਹੁਣ ਜੇ ਤੂੰ ਮੈਥੋਂ ਲੁਕੋਵੇਂ ਤੇ ਮੇਰੇ ਵੀ ਢਿੱਡ ਲੱਗੇ, ਜੇ ਮੈਂ ਤੇਥੋਂ ਲੁਕੋਵਾਂ ਕਿੱਥੇ ਆਪਾਂ ਦੋਨੇ ਬਹਿ ਕੇ ਖਾ ਲੈਂਦੀਆਂ ਹਨਾ।
ਹਾਂ ਹਾਂ, ਉਹੀ ਤਾਂ ਉਹੀ ਤਾਂ ਗੱਲ ਹੈ ਬੇਬੇ, ਤਾਂ ਹੀ ਤਾਂ ਬੇਬੇ ਆਪਣਾ ਨਿਭੀ ਜਾਂਦੀ ਹੈ ਵਧੀਆ।
ਹਾਂ ਹਾਂ,
ਆਪਣੇ ਤਾਂ ਹੁਣ ਆਈ ਆ, ਮੈਨੂੰ ਅੱਗੇ ਉਹ ਪਤਾ ਨੀ ਉਹ ਕਹਿੰਦੀ ਸੀ।
ਧੀਏ ਇਹਨਾਂ ਦੀ ਰੀਸ ਵੀ ਨਾ ਕਰ ਲਈ ਕਿਤੇ।
ਨਾ ਨਾ, ਉਹਨਾਂ ਦੀ ਉਹ ਕਹਿੰਦੀ ਸੀ ਮਨਜਿੰਦਰ ਕਹਿੰਦੀ।
ਹਾਂ, ਜਿਹੀ ਜੀ ਮੈਂ ਤੈਨੂੰ ਬਣ ਜੂ, ਉਹੀ ਜੀ ਹੋਰ ਨਹੀਂ ਕੋਈ ਬਣਦੀ, ਜਿਹੀ ਜੀ ਤੂੰ ਮੈਨੂੰ ਬਣ ਜਾਏਂਗੀ।
ਹਾਂ,
ਹੋਰ ਨਹੀਂ ਫਿਰ ਬਣਨੀ।
ਸਹੀ ਗੱਲ ਹੈ।
ਹਾਂ,
ਕਹਿੰਦੀ ਤੁਸੀਂ ਨੂੰਹ ਸੱਸ ਕਹਿੰਦੀ ਜਮਾ ਹੀ ਨਹੀਂ ਐ ਲੱਗਦਾ, ਤੁਸੀਂ ਮਾਵਾਂ ਧੀਆਂ ਵਾਂਗੂ ਰਹਿੰਦੀ ਹੋ ਕਹਿੰਦੀ।
ਕਿਉਂ ਤੂੰ ਹੂੰ।
ਤੇ ਮੈਂ ਕਿਹਾ ਹੋਰ ਕੀ ਇੱਥੇ ਲਿਜਾਣਾ ਕੀ ਹੈਗਾ, ਨਾ ਹੀ ਕਦੇ ਮੈਂ ਕਿਹਾ ਸਾਡੀ ਬੇਬੇ ਨੇ ਐ ਕੀਤਾ ਮੇਰੇ ਨਾਲ, ਨਾ ਹੀ ਕਦੇ ਮੈਂ ਕਰਿਆ ਮੈਂ।
ਹਾਂ ਹਾਂ, ਆਹ ਬਾਜਾ ਕੱਢ ਲਾ ਪੁੱਤ। ਹਾਂ
ਮੈਨੂੰ ਤਾਂ ਕੰਮ ਵੀ ਤੁਸੀਂ ਸਿਖਾਇਆ ਬੇਬੇ ਇੱਥੇ ਆਈ ਨੂੰ ਸਾਰੇ।
ਹਾਂ, ਹੋਰ ਫਿਰ ਕੀ ਹੁੰਦਾ ਪੁੱਤ, ਮੇਰੀ ਨੂੰਹ ਹੈ, ਧੀ ਹੈ, ਫਿਰ ਉਹੀ ਗੱਲ। ਹੂੰ।
ਦੇਖਿਓ ਠੀਕ ਹੈ।
ਠੀਕ ਹੈ, ਠੀਕ ਹੈ, ਲਿਆ ਲਿਆ ਬਸ। ਆਹ ਦੱਬ ਪੁੱਤ, ਆਹ ਦੱਬ, ਇੱਕ ਦੱਬ ਲਿਆ ਕਰ।
ਅੱਛਾ।
ਹਾਂ, ਆਹ ਵਾਲ ਕੱਢ ਲੈ। ਹਾਂ, ਸਿੱਧਾ ਕਰ। ਚੈ ਬਸ ਮਗਰ ਦੀ ਮਗਰ ਦਾ ਇੱਕ ਦੱਬ ਦੇ, ਇੱਕ ਚੱਕ ਦੇ, ਇੱਕ ਦੱਬ ਦੇ, ਇੱਕ ਚੱਕ ਦੇ। ਇਹ ਖੇਤ ਵਾਲੇ ਤਾਂ ਹੀ ਹੁੰਦੇ ਆ ਪੁੱਤ, ਨਹੀਂ ਤਾਂ ਧੋਣਾ ਸੌਖਾ ਇਹ।
ਹਾਂ, ਧੋਣਾ ਸੌਖਾ ਫਿਰ।
ਹਾਂ
ਸੂਤ ਦੇ ਉਹ ਤਾਂ ਨਹੀਂ ਠੀਕ ਆਉਂਦੇ ਹੈਗੇ।
ਹਾਂ, ਸੰਨੀ ਸੁੰਨੀ ਵੀ ਮਹਾ ਫੇਰ ਟਾਈਮ ਹੋ ਜਾਊਗਾ ਹੁਣ ਘੰਟੇ 'ਚ।
ਹਾਂ, ਬਸ ਚਾਹ ਦਾ ਵੀ ਟਾਈਮ ਹੋਣ ਵਾਲਾ ਬੇਬੇ।
ਹੋਰ ਪਹਿਲਾਂ ਚਾਹ ਕਰਕੇ ਪੀ ਲਾਂਗੇ, ਫਿਰ ਮੈਂ ਤੈਨੂੰ ਦਾਣਾ ਦਪਾਣਾ ਫੜਾ ਦੂੰ, ਸੰਨੀ ਕਰਦੀ ਪੁੱਤ ਤੂੰ।
ਹੋਰ ਹੁਣੀ ਮਾੜਾ ਜਿਹਾ ਖੇਤ ਵਾਲਿਆਂ ਨੇ ਨਿਬੜਿਆ ਸੀਗਾ ਹਜੇ।
ਹੋਰ ਐ ਨਹੀਂ ਪਤਾ ਕਿਹੜੇ ਵੇ ਫੇਰ ਚਾਹ ਚੂਹ ਨੂੰ ਆ ਜਾਣਾ। ਆਹ ਬਾਲ ਕੱਢ ਦੇ ਪੁੱਤ।
ਹਾਂ, ਬਸ ਚਾਹ ਦਾ ਟਾਈਮ ਹੋਣ ਵਾਲਾ ਹੀ ਹੈਗਾ ਬੇਬੇ।
ਹਾਂ,
ਚਾਰ ਵਾਲੀ ਦਾ ਬਸ ਹੁਣ।
ਆਹ ਵਾਲ ਕੱਢ ਕੇ ਮੈਨੂੰ ਫੜਾ ਪੁੱਤ।
ਹਾਂ, ਕਰਦੀ ਹਾਂ।
ਹਾਂ, ਇਹਦਾ ਇਹ ਪੰਗਾ ਹੁੰਦਾ ਬਣਾਉਣ ਦਾ।
ਹਾਂ, ਬਸ ਬਲਜੇ ਵਾਲੇ ਪੈਂਦੇ ਆ ਚ।
ਹਾਂ।
ਲੈ ਬੇਬੇ, ਥੋੜ੍ਹੀਆਂ ਜਿਹੀਆਂ ਰੱਸੀਆਂ ਰਹਿ ਗਈਆਂ ਆਹ।
ਹੂੰ।
ਤੇ ਮੈਂ ਤਾਂ ਕਹਿੰਦੀ ਹਾਂ ਮੈਂ ਮੱਝਾਂ ਨੂੰ ਪਾਣੀ ਪਿਆ ਆਉਣੀ ਆ, ਨਾਲੇ ਤਾਂ ਨਾ ਮੈਂ ਚਾਹ ਚੂ ਕਰ ਦਿੰਨੀ ਆ।
ਲੈ ਅਦਲਾ ਬਦਲੀ ਕਰਿਆ ਉਹਨਾਂ ਦੀ।
ਹਾਂ, ਤੇ ਇਹ ਨਾ 10 ਕੁ ਮਿੰਟ ਹੀ ਲੱਗਣਗੇ, ਫਿਰ ਭਰ ਲਾਂਗੇ ਆਪਾਂ।
ਆਹੋ, ਜਾ ਜਾਇਆ।
ਤੂੰ ਪੈ ਜਾ ਬੇਬੇ, ਨਾ ਟੂਹੀ ਸਿੱਧੀ ਕਰ ਲਾ।
ਕੋਈ ਨੀ, ਮੈਂ ਆਰਾਮ ਕਰਦੀ ਹਾਂ, ਚੰਗਾ।
ਹਾਂ, ਪੈ ਜਾ ਲੈ।
ਹਾਂ
ਦਮ ਆ ਜਾਊਗਾ ਮੈਨੂੰ ਝੱਟ ਤੈਨੂੰ।
ਬੇਬੇ ਪਈਆਂ ਤੂੰ?
ਹਾਂ ਹਾਂ।
ਉਹ ਹੋ ਗਿਆ ਪਾਣੀ ਮੋਟਰ ਦਾ ਗੁਰਦੁਆਰੇ ਤੱਕ।
ਕੇ ਛੱਡ ਕੇ ਭੁੱਲ ਗਈ ਹਨਾ ਪਰਮਜੀਤ।
ਕੌਣ ਭੁੱਲ ਗਈ? ਤੇ ਪਰਮਜੀਤ ਕਿੱਥੇ ਹੈਗੀ?
ਇੱਥੇ ਚਾਹ ਚੂ ਬਣਾਉਂਦੀ ਹੋਊਗੀ।
ਤੇ ਫਿਰ ਉਹਨੂੰ ਪਤਾ ਨਹੀਂ, ਉਹ ਸਮਝਾਣਾ ਵੀ ਪਾਣੀ ਕੋਲ ਖੜ ਕੇ ਪਾਣੀ ਪਿਆ ਦਿਆ ਕਰੇ।
ਚੱਲ ਕੋਈ ਨੀ ਪੁੱਤ, ਨਿਆਣੀ ਸਿਆਣੀ ਹੈਗੀ, ਕੋਈ ਨੀ, ਭੁੱਲ ਗਈ ਹੋਊਗੀ।
ਇਹ ਕਾਹਦੇ ਨਿਆਣਪਣ ਹੈਗੀ? ਭੁੱਲ ਗਈ ਕਿਉਂ ਬੇਬੇ? ਤੂੰ ਤਾਂ ਕਸੂਰ ਕਹਿੰਦੀ ਨਹੀਂ ਤੂੰ ਵੀ ਉਹ
ਫਿਰ ਹੁਣ ਕੀ ਉਹਨੂੰ ਮਨਜੀਤ ਕਹਾ ਜਵਾਕੜੀ ਨੂੰ ਵੀ ਚੱਲ ਤੂੰ ਛੱਡੇ ਹੀ, ਫਿਰ ਹੁਣ ਕਾਂ ਕਾਂ ਕਰਾਂ?
ਲਾਈਟ ਲਾਈਟ ਮੱਚਦੀ ਐ।
ਫਿਰ ਕੋਈ ਨੀ, ਹੁਣ ਮੈਂ ਉਹਨੂੰ ਕਹਿ ਦੂੰਗੀ।
ਤੂੰ ਮੈਨੂੰ ਤਾਂ ਕਹਿ ਦਿੰਦੀ, ਉਹਨੂੰ ਬਸ ਕਹਿੰਦੀ ਨਹੀਂ ਜਮਾ ਤੂੰ ਕਹਿ।
ਵੇ ਪੁੱਤ ਤਾਂ ਪੁੱਤ ਨੂੰ ਤਾਂ ਕਿਹਾ ਜਾਂਦਾ, ਨੂੰਹ ਤਾਂ ਧੀ ਵਰਗੀ ਹੈ।
ਧੀ ਵਰਗੀ ਆ, ਤੂੰ ਜਮੀ ਨਹੀਂ ਕਹਿੰਦੀ ਜੇ ਕੁਛ ਮਰਜ਼ੀ ਡੋਲ ਦੇ ਤਾਂ ਵੀ ਕਹਿੰਦੀ ਕੋਈ ਗੱਲ ਨਹੀਂ।
ਹੋਰ। ਕੋਈ ਨੀ ਫੇਰ, ਕੋਈ ਗੱਲ ਨਹੀਂ।
ਹੁਣ ਸਾਰਾ ਪਾਣੀ ਵਾਲਾ ਘੰਟਾ ਹੋ ਗਿਆ ਮੋਟਰ ਚੱਲੀ ਜਾਂਦੀ ਨੂੰ।
ਫੇਰ ਮਨਜੀਤ, ਹੁਣ ਇੱਥੇ ਅਸੀਂ ਲੜਾਂਗੇ, ਲੋਕ ਤਮਾਸ਼ਾ ਦੇਖਣਗੇ, ਤੇ ਫਿਰ ਉਹ ਪਾਣੀ ਕਿਹੜਾ ਮੁੜ ਕੇ ਵਿੱਚ ਪੈ ਜੂਗਾ ਪੁੱਤ।
ਵਿੱਚ ਦੀ ਨੀ ਬੇਬੇ, ਕਹਿ ਤਾਂ ਸਕਦੀ ਉਹਨੂੰ।
ਚੱਲ ਮੈਂ ਕੋਈ ਨੀ ਉਹਨੂੰ ਪਿਆਰ ਨਾਲ ਸਮਝਾ ਦੂੰ ਵੀ ਧੀ ਓਨਾ ਚਿਰ ਤੂੰ ਕੋਲੇ ਰਿਹਾ ਕਰ, ਫੇਰ ਬੰਦ ਕਰਕੇ ਆ ਜਾ ਕਰ।
ਅੱਜ ਮੈਂ ਲਾ ਲਾ ਤੁਸੀਂ ਦੁਪਹਿਰੇ 1 ਵਜੇ ਦਾ ਮੈਂ ਫੋਨ ਲਾਉਣ ਲੱਗਿਆ, ਤੁਸੀਂ ਨਾ ਫੋਨ ਚੱਕਿਆ ਹੈਗਾ। ਮੈਂ ਖੇਤ ਮੈਂ ਕੀ ਗੱਲ ਤੁਸੀਂ ਬਸ ਬੇਬੇ ਕਹਿੰਦੀ ਨਹੀਂ ਤੂੰ ਉਹਨੂੰ ਜਮਾਂ ਵੀ ਤੂੰ ਭਾਈ ਮਾੜਾ ਮੋਟਾ ਸੁਣ ਲਿਆ ਕਰ।
ਬੰਦ ਨਾ ਕਰੀ ਪਈ ਹੋ ਬਿੱਲ। ਮਨਜੀਤ, ਤੈਨੂੰ ਤਾਂ ਮੈਂ ਕਹਿ ਸਕਦੀ ਹਾਂ।
ਪਰ ਤੇਰੀ ਪਤਾ ਨੀ ਕਿੱਲੀ ਲਾੜੀ ਨੂੰਹ ਆ ਗਈ ਕੀ ਘੋਲ,
ਨੂੰਹਾਂ ਲਾੜਨੀਆਂ ਹੁੰਦੀਆਂ ਨੇ ਪੁੱਤ।
ਪਤਾ ਨੀ ਕੀ ਤੇਰੇ ਘੋਲ ਕੇ ਪਾਇਆ ਸਿਰ 'ਚ, ਤੂੰ ਉਹਨੂੰ ਤਾਂ ਜਮੀ ਨਹੀਂ ਕਹਿੰਦੀ।
ਲੈ ਤੈਨੂੰ ਤਾਂ ਐ ਵੀ ਜਿਵੇਂ ਲੋਕ ਲੜਦੇ ਆ, ਇਹ ਲੜੀ ਜਾਣ।
ਲੜਨ ਦੀ ਗੱਲ ਨਹੀਂ ਬੇਬੇ, ਮਾੜਾ ਮੋਟਾ ਸਿਖਾਇਆ ਕਰ ਉਹਨੂੰ ਵੀ ਕਹਿ ਦਿਆ ਕਰ।
ਫੇਰ ਤੂੰ ਕਹਿ ਦੇਗਾ ਬੀਬੀ ਤੂੰ ਭੱਜ ਕੇ ਪੈ ਜਾਨੀ ਇਹਨੂੰ।
ਮੈਂ ਤਾਂ ਕੋਈ ਕਹਿੰਦਾ ਨਹੀਂਗਾ, ਮੈਂ ਤਾਂ ਆਪ ਮੈਨੂੰ ਤਾਂ ਚੰਗਾ ਨਹੀਂ ਲੱਗਦਾ ਐ।
ਫੇਰ ਐ ਨੀ ਭਾਈ, ਮੈਥੋਂ ਤਾਂ ਲੜਿਆ ਨਹੀਂ ਜਾਂਦਾ ਉਹਦੇ ਨਾਲ, ਮੈਂ ਤਾਂ ਨਿਆਣੀ ਸਿਆਣੀ ਆ। ਕੋਈ ਨੀ, ਮੈਂ ਉਹਨੂੰ ਸਮਝਾ ਦੂੰਗੀ ਵੀ ਪੁੱਤ ਤੂੰ ਕੋਲੇ ਖੜ ਕੇ ਭਰ ਲਿਆ ਕਰ ਪਾਣੀ। ਫਿਰ ਕੀ ਗੱਲ ਹੈਗੀ, ਮੈਂ ਆਖਿਆ ਪਤਾ ਨੀ ਕੀ ਹੋ ਗਿਆ, ਕਿਵੇਂ ਅੱਠ ਪੱਠ ਕਰਦਾ ਆਉਂਦਾ ਹੈਗਾ।
ਕਹਿ ਦੇ ਕਿ ਹੱਥ ਅੜਕੂਗਾ ਉਹ ਹੋ ਗਿਆ। ਮੈਨੂੰ ਦੋ ਤਿੰਨ ਜਣਿਆਂ ਨੇ ਕਹਿੰਦਾ ਤੁਸੀਂ ਛੱਡ ਕੇ ਸੌਂਗੇ ਕਿਉਂ ਛੱਡੀ ਆ ਇਹ?
ਲੋਕ ਤਾਂ ਬਾਹਲਾ ਕੁਛ ਕਹੀ ਜਾਂਦੇ ਆ ਪੁੱਤ, ਫਿਰ ਕੀ ਹੋ ਗਿਆ?
ਮੈਂ ਜਾ ਕੇ ਮੈਂ ਪਤਾ ਕਰ ਦਾਂਗਾ। ਹੂੰ
ਤਾਂ ਫਿਰ ਕੀ ਹੋ ਗਿਆ ਜੇ ਪਾਣੀ ਡੁੱਲ ਗਿਆ? ਕੋਈ ਨੀ।
ਪਰਸੋਂ ਮਿਰਚ ਖੁੱਲੀ ਬੇਬੇ, ਉਹ ਵੀ ਮੈਂ ਬਣਾ ਕੇ ਗਿਆ। ਇਹ ਤਾਂ ਕੁਛ ਨਾ ਕੁਛ ਛੱਡ ਦਿੰਦੀ ਹੈ ਨਾਲ ਦੀ ਨਾਲ। ਹੁਣ ਪਤਾ ਨਹੀਂ ਕਿੱਧਰ ਗਈ ਹੈ।
ਇੱਥੇ ਕਿਸੇ ਕੋਲੇ ਖੜ ਗਈ ਹੋ, ਕੋਈ ਨੀ, ਇੰਨਾ ਤੂੰ ਵੀ ਨਾ ਕਰਵਾਇਆ ਕਰ।
ਕਰਵਾਉਣ ਦੀ ਗੱਲ ਨਹੀਂ ਬੇਬੇ, ਰੋਜ਼ ਨਾ ਕੋਈ ਨਾ ਕੋਈ ਨੁਕਸਾਨ ਕਰਦੀ ਹੈ।
ਹਾਂ, ਕੋਈ ਨੀ, ਬਗਾਨੀਆਂ ਧੀਆਂ ਰੱਖਣੀਆਂ ਬਹੁਤ ਔਖੀਆਂ ਨੇ ਪੁੱਤ। ਕੀ ਤੂੰ ਐ ਕਰ ਕਰ ਜੀ ਨਾ ਸਾਰਾ ਦਿਨ ਕਰੀ ਜਾਇਆ ਕਰ, ਧੀ ਪੁੱਤ ਦਾ ਚਿੱਤ ਵੀ ਅੱਕ ਜਾਂਦਾ ਹੈਗਾ। ਤੇ ਕੀ ਗੱਲ ਹੈ ਇਹ, ਨਹੀਂ ਤਾਂ ਕਰੀ ਜਾਂਦੀ ਹੈ ਸਾਰਾ ਦਿਨ ਕੰਮ,
ਆ ਕੇ ਉਹ ਆਉਂਦੀ ਆ ਹੁਣ।
ਸਾਰਾ ਦਿਨ ਤਾਂ ਕਰੀ ਜਾਂਦੀ ਹੈਗੀ।
ਇਹ ਹੁਣ ਕੋਲੇ ਕੱਛ ਕੇ ਆ ਗਈ ਹੋਣੀ।
ਕੀ ਹੋ ਗਿਆ?
ਕਿੱਧਰੋਂ ਆਈ ਆ ਤੂੰ ਹੁਣ?
ਮੈਂ ਤਾਂ ਮਨਪ੍ਰੀਤ ਕੇ ਬਾਗੀ ਸੀ, ਉਹ ਨੂੰਹ ਸੱਸ ਲੜ ਪਈ ਇਸ ਨੇ ਮੈਨੂੰ ਬਾਜ ਮਾਰ ਲਈ ਮਨਪ੍ਰੀਤ ਨੇ।
ਉਧਰ ਤਾਂ ਤੂੰ ਛਡਾਉਣ ਬਾਗੀ ਤੇ ਜਿਹੜੀ ਮੋਟਰ ਛੱਡ ਕੇ ਆਈ ਆ ਤੂੰ ਉਧਰੋਂ, ਸਾਰਾ ਪਾਣੀ ਉਹ ਗੁਰਦੁਆਰੇ ਤੱਕ ਵਗ ਗਿਆ ਪਾਣੀ।
ਹਾਏ, ਭੁੱਲ ਗਈ ਮੈਂ, ਕਰਤੀ ਬੰਦ।
ਹੁਣ ਬੰਦ ਕਰਕੇ ਆਇਆਗਾ। ਪਰਸੋਂ ਤੂੰ ਮੱਝ ਖੁੱਲੀ ਐ ਛੱਡਤੀ, ਤੇ ਤਾਂ ਲੋਕਾਂ ਦੀ ਬੜੀ ਫਿਕਰ ਰਹਿੰਦੀ ਐ।
ਮੱਝ ਮੈਂ ਤਾਂ ਨਹੀਂ ਖੋਲੀ ਸੀ, ਉਹ ਆਪੇ ਖੁੱਲੀ ਸੀ।
ਮੱਝ ਦਾ ਕੀ ਖੁੱਲੀ ਸੀ? ਪਰਸੋਂ ਤੈਨੂੰ ਮੱਝ ਖੁੱਲ ਗਈ, ਲੋਕਾਂ ਦੀ ਤੈਨੂੰ ਇੰਨੀ ਫਿਕਰ ਰਹਿੰਦੀ ਐ ਵੀ ਪਤਾ ਕਿਸੇ ਦਾ ਨੁਕਸਾਨ ਨਾ ਹੋ ਜੇ। ਆਪ ਬਾਏ ਮਾਰ ਲਈ, ਕੋਈ ਗੱਲ ਹੁੰਦੀ ਐ ਵੀ ਬਿੰਦ ਕੇ ਪਿੱਛੋਂ ਆਪਾਂ ਕੋਈ ਨਾ ਕੋਈ ਨੁਕਸਾਨ ਕਰੀ ਜਾਈਏ।
ਫਿਰ ਜੇ ਬਾਜ ਮਾਰ ਲਈ ਅਗਲੇ ਦੇ ਜਾਣਾ ਹੀ ਪੈਂਦਾ।
ਜਾਂ ਪਾਣੀ ਲਿਆ ਕੇ ਦੇ ਮੈਨੂੰ।
ਤੇ ਇੰਨਾ ਨਾ ਕਰਵਾਇਆ ਕਰ, ਉਹੀ ਤੈਨੂੰ ਬਾਹਰ ਲੋਕ ਲੁੱਤੀਆਂ ਲਾਈ ਜਾਂਦੇ ਰਹਿੰਦੇ ਸਾਰਾ ਦਿਨ।
ਕਾਹਨੂੰ ਬੇਬੇ ਤੂੰ ਬਸ ਲੁੱਤੀਆਂ ਕਾਹਨੂੰ, ਤੂੰ ਤਾਂ ਹੁਣ ਸਿਰ ਚੜਾ ਰੱਖਿਆ ਹੈਗਾ।
ਸਿਰ ਚੜਾਉਣ ਨੂੰ ਕੀ ਇਹ ਮੈਂ ਇਹਨੂੰ ਕਰਕੇ ਸਿਰ ਤੇ ਤਾਂ ਰੱਖੀ ਹੈ, ਨਿਆਣੀ ਜਵਾਕੜੀ ਹੈਗੀ।
ਨਿਆਣੀ ਜਵਾਕੜੀ ਆ, ਨਾ ਤਾਂ ਤੂੰ ਇਹਨੂੰ ਕੁਛ ਦੱਸਦੀ ਆ ਵੀ ਆਹ ਗੱਲ ਭਈ ਐਂ ਕਰਨੀ ਆ।
ਫਿਰ ਕੀ ਗੱਲ ਹੈਗੀ?
ਤੇਰੇ ਮੂਹਰੇ ਤਾਂ ਇਹ ਜਮਾਂ ਬੋਲਦੀ ਨਹੀਂ, ਪਤਾ ਨੀ ਕੀ ਕਿਹਾ ਕੀ ਨਹੀਂ।
ਕੋਈ ਨੀ, ਇੰਨੀਆਂ ਤਾਂ ਖੇਡਣ ਗਈਆਂ ਨੀ ਮੁੜਦੀਆਂ, ਇੱਥੇ ਸਾਰਾ ਦਿਨ ਆਪਣਾ ਧੰਦਾ ਕਰੀ ਜਾਂਦੀ ਰਹਿੰਦੀ ਹੈਗੀ। ਕਿਸੇ ਵੇਲੇ ਜਵਾਕ ਚਿੱਤ ਵੀ ਅੱਕ ਜਾਂਦਾ ਹੈਗਾ, ਉਹੀ ਗੱਲ ਬਰਿਆ ਬਰਿਆ ਕਰਾਈ ਜਾਂਦੀ ਰਹਿੰਦੀ ਇਹ ਤੋਂ ਵਿਚਾਰੀ ਤੋਂ।
ਗੱਲ ਬਰਿਆਉਣ ਦੀ ਬੇਬੇ, ਕੰਮ ਦਾ ਸਭ ਤੋਂ ਵੱਡੀ ਚੀਜ਼ ਹੁੰਦੀ ਹੈਗੀ ਵੀ ਕੰਮ ਠੀਕ ਢੰਗ ਨਾਲ ਕਰ ਲਈ।
ਫਿਰ ਕਰੀ ਤਾਂ ਜਾਂਦੀ ਹੈ ਹੁਣ।
ਹਾਂ।
ਐਵੇਂ ਨਾ ਕਾਂ ਕਾਂ ਕਰਿਆ ਕਰ ਸਾਰਾ ਦਿਨ।
ਜੇ ਗਵਾਂਢੀ ਗੱਲ ਹੁੰਦੀ ਫੇਰ ਹੀ ਦੱਸਦੇ ਆ।
ਇਹ ਗਵਾਂਢੀ ਦਾ ਐਵੇਂ ਲੜਨ ਗੁੱਤੋ ਗੁੱਤੀ ਹੋਣ, ਇਹ ਵੀ ਜਾ ਕੇ ਇਹ ਬਹੂ ਨੂੰ ਕੁੱਟੇ। ਵਿੱਚ ਇਹਨਾਂ ਦੀ ਬੁੜੀ ਦਾ ਕਿਹੜੀ ਸਕੜੀ ਸੀ ਹੋਵੇ, ਫਿਰ ਅਗਲੇ ਐਂ ਕਹਿਣਗੇ ਉਹਦੀ ਮਾਂ ਨੇ ਉਹ ਜੁੱਤੀਆਂ ਲਾ ਕੇ ਮੁੰਡੇ ਨੂੰ ਸਿਖਾਤਾ।
ਕੁੱਟਣ ਦੀ ਗੱਲ ਨਹੀਂ ਬੇਬੇ, ਕੁੱਟਣ ਨਾਲ ਕੋਈ ਹੱਲ ਨਹੀਂ ਹੁੰਦਾ ਹੁੰਦਾ, ਇਹਨੂੰ ਮਾੜਾ ਮੋਟਾ ਸਮਝਾਇਆ ਕਰ।
ਜੇ ਬਾਹ ਠੱਲੀ ਜਾਵੇ ਤਾਂ ਦੁਨੀਆ ਠੱਲੀ ਜਾਵੇ, ਐਵੇਂ ਨਾ ਕਿਸੇ ਦੇ ਮਗਰ ਲੱਗਿਆ ਕਰ।
ਉਦੋਂ ਚਾਹ ਭੈਣ ਪਰਸੋਂ ਚਾਹ ਮੈਂ ਕਿਹਾ 1:30 ਵਜੇ ਨੂੰ ਆ ਜੂਗੀ, ਉੱਥੇ ਦਿਹਾੜੀਏ ਖੜੇ ਰਹੇ ਤੇ 4 ਵਜੇ ਮੈਂ ਲੈ ਕੇ ਗਿਆ। ਆ ਕਿ ਮੈਨੂੰ ਤਾਂ ਪਸ਼ੂਆਂ ਦਾ ਕੰਮ ਹੋ ਗਿਆ। ਆਹ ਮੰਜਾ ਲੈ ਪਰਸੋਂ ਦਾ ਕਿਹਾ ਹੈਗਾ, ਇੱਥੇ ਹੀ ਪਿਆ ਇਹ।
ਫਿਰ ਕੋਈ ਨਹੀਂ, ਭਰ ਦਿਆਂਗੇ, ਹੁਣ ਘੰਟਾ ਲੱਗੂ ਕੋਈ ਨੀ, ਅੱਧਾ ਤਾਂ ਭਰਿਆ ਗਿਆ, ਅੱਧਾ ਰਹਿ ਗਿਆ।
ਅੱਜ ਭਰਿਆ ਕਿ ਨਹੀਂ ਨਾ ਭਰਿਆ ਹੈਗਾ।
ਐਵੇਂ ਨਹੀਂ ਕਰਵਾਟ ਕਰਦੇ ਹੁੰਦੇ ਇੰਨਾ।
ਉੱਥੇ ਲੋੜ ਆਏਗੀ, ਉੱਥੇ ਥੱਲੇ ਪੱਲੀਆਂ ਸਿੱਟਣੀਆਂ ਪੈਂਦੀਆਂ ਹੈਗੀਆਂ, ਇੰਨਾ ਇੰਨਾ ਰੇਤਾ ਹੈਗਾ।
ਕੋਈ ਨਹੀਂ, ਫਿਰ ਅੱਜ ਦੇ ਦਿਆਂਗੇ ਭਰ ਕੇ, ਕੋਈ ਨਹੀਂ। ਪਹਿਲਾਂ ਭਰਾ ਲੈਂਦਾ, ਫਿਰ 10 ਦਿਨ ਸੂਤ ਪਹਿਲਾਂ ਲਿਆਂਦਾ, ਆਪਦਾ ਤਾਂ ਕਸੂਰ ਨਹੀਂ ਮੰਨਦਾ। ਹੁਣ ਸੂਤ ਤਾਂ ਤੜਕੇ ਲਿਆ ਕੇ ਦੇ,
ਉਹਨੂੰ ਨਾ ਕਹੀਂ ਬੇਬੇ, ਚੰਗਾ?
ਜੇ ਉਹਦੇ ਚ ਕਸੂਰ ਹੋਵੇ ਤਾਂ ਕਹਾਂ।
ਹੁਣ ਤਾਂ ਜਮੀ ਨਹੀਂ ਕਹਿਣਾ ਤੂੰ।
ਮੈਂ ਤਾਂ ਕਹਿੰਦੀ ਨਹੀਂ ਭਾਈ, ਮੇਰੀ ਧੀ ਹੈ, ਨੂੰਹ ਹੈ, ਮੇਰੀ ਧੀ ਹੈ ਨਹੀਂ, ਧੀਆਂ ਵਰਗੀ ਹੈ ਮੇਰੇ ਤਾਂ। ਤੈਨੂੰ ਤਾਂ ਐ ਗੁੱਤਮ ਗੁੱਤੀ ਕਰਾ ਰਿਆ, ਕਿਸੇ ਦੀਆਂ ਉਂਗਲਾਂ ਤੇ ਨਾ ਚੜਿਆ ਕਰ, ਉਹ ਫਲਾਨਾ ਐ ਕਹਿੰਦਾ, ਫਲਾਨਾ ਐ ਕਹਿੰਦਾ।
ਚੰਗਾ ਬੇਬੇ, ਮੈਂ ਤਾਂ ਜਾਣਾ।
ਬੀਬੀ ਪਾਣੀ ਦਾ ਸੱਚੀ ਓ ਇੰਨਾ ਡੁੱਲਿਆ ਪਿਆ ਹੈ।
ਅੱਛਾ, ਚੱਲ ਕੋਈ
ਉਹ ਪਹੁੰਚ ਗਿਆ ਪਾਣੀ ਤੇ ਕੁਛ ਕਹਿੰਦਾ ਸੀ, ਟੱਪ ਕੇ ਗਿਆ।
ਆਈ ਕਹਿੰਦਾ ਸੀ, ਕਹਿੰਦਾ ਮੰਜਾ ਨਹੀਂ ਭਰਦੀਆਂ, ਮੈਨੂੰ ਲੋਕ ਕਹਿੰਦੇ ਤੁਹਾਡੀਆਂ ਬੁੜੀਆਂ ਸੁੱਤੀਆਂ ਪਈਆਂ ਨੇਗੀਆਂ ਤੇ ਪਾਣੀ ਡੁੱਲ ਗਿਆ।
ਹਾਏ, ਕਦੇ ਸੌਂ ਕੇ ਉਹੀ ਨਹੀਂ ਦੇਖਿਆ ਹਨਾ, ਐਡੇ ਦੁਪਹਿਰਾਂ ਚ ਕਿਵੇਂ ਸੌ।
ਹੋਰ ਲੋਕ ਉਦੋਂ ਨੇ ਗਏ ਆਖੇਂਗੀ ਆਦੀਆਂ ਉਂਗਲਾਂ ਲਾਉਣ ਨੂੰ।
ਹਾਂ, ਦੇ ਲੋਕਾਂ ਨੂੰ ਸ਼ਰਮ ਹੀ ਨਹੀਂ ਆਉਂਦੀ ਗੀ।
ਫਿਰ ਸੌਣਾ ਤਾਂ ਹੈਗਾ ਹੀ ਦੁਪਹਿਰੇ, ਤੁਹਾਡੀਆਂ ਜਨਾਨੀਆਂ ਨਹੀਂ ਸੌਂਦੀਆਂ।
ਪਤਾ ਨਹੀਂ ਲੋਕਾਂ ਦੀ ਆਪਣੇ ਚ ਨਿਗਾਹ ਹੁੰਦੀ ਆ।
ਆਪਣੇ ਵੀ ਲੜਨਾ ਵੀ ਇਹ ਹੁਣ ਕਲੇਸ਼ਾ ਪਊ ਇਹਨਾਂ ਦੇ ਘਰੇ, ਤਮਾਸ਼ਾ ਦੇਖਾਂਗੇ। ਕੋਈ ਨੀ ਪੁੱਤ, ਤੂੰ ਨਾਲੇ ਦਿਲ ਤੇ ਲਿਆ, ਡੁੱਲ ਗਿਆ ਤੇ ਡੁੱਲ ਗਿਆ ਸਹੀ। ਲੈ ਗਈ।
ਬੇਬੇ ਮੰਜੇ ਨੂੰ ਨਹੀਂ ਬੋਲਿਆ ਕੁਛ? ਹਾਂ ਬੇਬੇ ਲੈ ਭਰਦੀ ਆ, ਫਿਰ ਲੜੂਗਾ ਹੁਣ, ਫੇਰ ਆ ਕੇ ਟੱਪੂਗਾ।
ਹੋਰ ਆਦਾ ਸੀ, ਕਹਿੰਦਾ ਪੱਲੀ ਤੇ ਰੋਟੀ ਖਾ ਤੇ ਹੋਰ ਚੱਲ ਆਪਾਂ ਭਰ ਗਿਆ ਜਾ ਇੱਧਰ ਪਾ ਤੂੰ ਰੋਟੀ। ਹੋਰ ਲੈ ਭਰ ਦਨੇ, ਮੈਂ ਕਹਿਤਾ ਸੀ ਜੇ ਤੂੰ ਮੈਂ ਕਹੀ ਦੇਣਾ ਤਾਂ ਤੂੰ ਪੀੜੀ ਕਿੱਧਰ ਲੈ ਗਈ ਤੇ ਵੀ ਕੋਈ ਨੀ।
ਪੀੜੀ ਕਿੱਥੇ ਹੈ ਬੇਬੇ? ਪੀੜੀ ਰੱਖੀ ਤੇ ਮੈਂ ਉੱਥੇ ਰੱਖਤੀ ਸੀ ਸੱਚ। ਆ ਕੇ ਫੇਰ ਟੱਪੂਗਾ, 10 ਮਿੰਟ ਲੱਗਣਗੇ, ਭਰ ਦਿੰਨੀ ਆ।
ਨਿਆਣਾ ਹੈ ਪੁੱਤ, ਲੋਕ ਭਟਕਾ ਦਿੰਦੇ ਨੇ, ਉਹੀ ਗੱਲ ਅੱਜ ਕੌਣ ਕਿਸੇ ਤੇ ਰਾਜੀ ਹੈ, ਹੈਂ ਵੀ ਜਾ ਕੇ ਟੱਪੂ ਆਪਦੀ ਮਾਂ ਨੂੰ।
ਲੋਕਾਂ ਦੀ ਜੇ ਸੁਣਦਾ ਬੇਬੇ ਫੇਰ ਹੀ ਲੋਕ ਕਹਿੰਦੇ ਆ ਹਨਾ, ਆਪਾਂ ਨੂੰ ਨਹੀਂ ਕਹਿੰਦਾ ਕੋਈ ਮਾਵਾਂ ਧੀਆਂ ਨੂੰ।
ਹੋਰ ਆ ਪੁੱਛਣਾ ਫਿਰ ਇਹ ਨਿਆਣਾ ਹੈ, ਇਹ ਸੁਣਦਾ ਹੈ ਬਾਹਰ, ਜਿਵੇਂ ਇਹਨੂੰ ਕੋਈ ਉਂਗਲ ਲਾ, ਅਗਲਾ ਹੱਸਦਾ ਕਹਦੇ ਤਾਂ ਵੀ ਭਟਕ ਜਾਂਦਾ ਹੈ। ਤੇ ਜੇ ਇਹਨੂੰ ਕੋਈ ਊਂ ਹੱਸ ਕੇ ਕਹਦੇ ਤਾਂ ਵੀ।
ਹੁਣ ਆਪਾਂ ਨੂੰ ਕੋਈ ਕਹਿੰਦਾ ਨਹੀਂ ਵੀ ਤੁਸੀਂ ਨੂੰਹ ਸੱਸ ਸ਼ਰੀਕਾ ਕਰਿਆ ਕਰੋ, ਕਿਵੇਂ ਕਹੂਗਾ ਕੋਈ ਆਪਾਂ ਨੂੰ ਜਦੋਂ ਆਪਾਂ ਉਹੀ ਨਹੀਂ ਕਰਦੇ ਆ।
ਹਾਂ, ਜੇ ਹੁਣ ਮੈਂ ਉਹਨੂੰ ਕਿਹਾ, ਕਹਿੰਦਾ ਤੂੰ ਉਹਦੀ ਮੈਂ ਹੱਥ ਕਰਾਉਣੀ, ਜੇ ਮੈਂ ਕਿਹਾ ਮੈਂ ਇਹਨੂੰ ਐ ਕਿਹਾ, ਫਿਰ ਤੂੰ ਐ ਕਹਿ ਦੇਂਗਾ ਮਾਂ ਤੂੰ ਇਹਦੇ ਨਾਲ ਲੜਨੀ ਹੈ।
ਹਾਂ,
ਕੋਈ ਨੀ, ਉਹ ਨਿਆਣੀ ਹੈ, ਮੈਂ ਕਹਿ ਦੂੰਗੀ ਉਹਨੂੰ। ਕਹਿੰਦਾ ਨਿਆਣੀ ਨਿਆਣੀ ਕਰਕੇ ਚਮਾ ਰੱਖੀ ਐ ਲੈ। ਚੱਲ ਕੋਈ ਨੀ ਪੁੱਤ, ਉਹ ਤਾਂ ਮਤਾ ਹੀ ਐਸਾ, ਤੂੰ ਨਾ ਦਿਲ ਤੇ ਲਾਈ।
ਬਾਹਲਾ ਕੁਛ ਕਰਦਾ, ਬਾਹਲਾ ਕੁਛ ਕਰਦਾ ਵੀ ਮੈਨੂੰ ਤਾਂ ਡਰ ਲੱਗਣ ਲੱਗ ਜਾਂਦਾ ਜਦੋਂ ਚੱਲ ਪੈਂਦਾ ਹੈ।
ਨਹੀਂ ਕੋਈ ਨੀ, ਕੋਈ ਨੀ, ਕੋਈ ਨੀ, ਮੈਂ ਹੈਗੀ ਆ ਪੁੱਤ, ਮੈਂ ਤੈਨੂੰ ਸਿੱਟਿਆ ਤਾਂ ਨਹੀਂ ਹੈਗਾ, ਮੈਂ ਧੀ ਐ ਤੂੰ। ਤੇ ਬਾਹਰ ਕਹਿੰਦੇ ਆ ਵੀ ਆ ਤੁਹਾਡੇ ਪਾਣੀ ਡੁੱਲਿਆ ਪਿਆ, ਤੁਹਾਡੇ ਆਏ ਹੋਇਆ ਪਿਆ, ਵੀ ਇਹ ਲੜੇ ਆਪਾਂ ਕਲੇਸ਼ ਦੇਖੀਏ। ਮਨਜੀਤ ਵੀ ਨਾ ਲਾਈ ਲੱਗ ਹੈਗਾ। ਹਾਂ ਸੱਚੀ ਆਈ ਨੀ ਕਿਹਾ ਉਹਨੂੰ, ਫਿਰ ਡੁੱਲ ਗਿਆ ਤਾਂ ਡੁੱਲ ਗਿਆ ਸਹੀ।
ਹਾਂ, ਮਗਰ ਲੱਗ ਜਾਂਦਾ ਲੋਕਾਂ ਦੇ।
ਲੈ ਕੱਢ ਪੁੱਤ, ਵਾਹ ਵਾਹ ਪੈ ਜਾਏਗਾ।
ਬਸ ਵਿੱਚ ਬਲ ਜੇ ਵਾਲੇ ਪੈਂਦੇ ਆ ਬੇਬੇ।
ਹਾਂ, ਮੈਂ ਤਾਂ ਕਹਿੰਦੀ ਗੰਢ ਜੀ ਦੇ ਕੇ ਲਮਕਾ ਦੇ ਥੱਲੇ, ਹਾਂ ਕੱਢ ਦੇ ਚੱਲ। ਮੈਂ ਕਿਹਾ ਹੁਣ ਘੰਟੇ 'ਚ ਭਰ ਦਿਆਂਗੇ ਤਾਂ ਪਤਾ ਸੀ, ਕਹਿੰਦਾ ਪੱਲੀ ਤੇ ਬਹਿ ਕੇ ਰੋਟੀ ਖਾਧੀ ਹੈ।
ਅੱਛਾ।
ਤੇ ਮੈਂ ਕਿਹਾ ਤੂੰ ਫਿਰ ਭਾਈ ਕੱਲ ਤੜਕੇ ਦਾ ਸੂਤ ਲਿਆਉਂਦਾ ਤਾਂ ਭਰਿਆ ਜਾਂਦਾ।
ਹਾਂ, ਉਹੀ ਤਾਂ ਗੱਲ ਆ ਬੇਬੇ, ਸੂਤ ਨੀ ਨਾ ਲਿਆ ਕੇ ਦਿੱਤਾ, ਕਹਿ ਦਿੰਦੇ ਸੀਗੇ, ਆਪਾਂ ਤਾਂ ਕਹਿੰਦੇ ਸੀ ਵੀ ਲਿਆ ਦੋ, ਟਾਈਮ ਕੱਢ ਕੇ ਪਾਉਣ ਦਾਂਗੇ ਹਨਾ।
ਹੁਣ ਵਿੱਚ ਪਸ਼ੂਆਂ ਦਾ ਹੋ ਜਾਂਦਾ, ਵਿੱਚ ਚਾਹ ਪਾਣੀ ਹੋ ਜਾਂਦਾ, ਵਿੱਚ ਗੋਹਾ ਕੂੜਾ, ਫਿਰ ਐ ਹੁਣ ਕੱਲੀ ਜਾਣੀ ਕੀ ਤੂੰ, ਫਿਰ ਤੇਰੇ ਚਾਰ ਹੱਥ ਲੱਗੇ ਨੇ। ਐ ਪਾ ਪੁੱਤ, ਆਹ ਦੱਬ ਲਾ।
ਬਾਹਲਾ ਕੁਛ ਕਰਦਾ ਬੇਬੇ, ਇੰਨਾ ਘਬਰਾਉਂਦਾ ਜਿੰਨਾ ਕਹਦੇ ਆ, ਇੰਨਾ ਤੜਫਦਾ।
ਇੱਕ ਤਾਂ ਗਰਮੀ ਹੈ ਭਾਈ, ਇੱਕ ਇਹਦਾ ਪਹਿਲੇ ਦਿਨ ਹੀ ਸੁਭਾਅ ਹੈ ਨਿੱਕੋ ਹੋਣ ਤੋਂ, ਮੈਂ ਪਹਿਲੇ ਦਿਨ ਵੀ ਇਹਦਾ ਸੁਭਾਅ ਹੈ, ਭਟਕ ਜਾਂਦਾ ਹੈਗਾ। ਹੁਣ ਚਿੱਤ 'ਚ ਤਾਂ ਨਹੀਂ ਕੁਛ ਹੈਗਾ
ਤੇ ਲੋਕਾਂ ਦੀ ਆਪਣੇ ਘਰ ਤੇ ਨਿਗਾਹ, ਮੈਨੂੰ ਤਾਂ ਨਹੀਂ ਸਮਝ ਆਉਂਦੀ ਗੀ।
ਵੀ ਇਹ ਲੜਨ ਸੱਸ ਨੂੰ, ਹਾਂ ਵੀ ਉਹ ਲੜੇ ਆ ਕੇ ਕਾਂ ਕਾਂ ਕਰਨ, ਜਲੂਸ ਨਿਕਲੇ ਹਾੜੇ ਮੇਰੇ ਪੁੱਤ ਲੜਿਓ ਨਾ, ਕੰਮ ਘੱਟ ਕਰ ਲਿਓ।
ਕਿਵੇਂ ਨਾ ਕਿਵੇਂ ਲੜਾਈਏ ਇਹਨਾਂ ਨੂੰ, ਵੀ ਕਿਵੇਂ ਨਾ ਕਿਵੇਂ ਲੜਾਈਏ। ਤੇ ਕਹਿੰਦੇ ਵੀ ਕਿਵੇਂ ਨਾ ਕਿਵੇਂ ਲੜਾਈਏ ਲੋਕਾਂ ਨੂੰ, ਆਏ ਆ ਬਸ ਵੀ ਇਹ ਮਾਵਾਂ ਧੀਆਂ ਵਾਂਗੂ ਰਹਿੰਦੀਆਂ ਨੇ ਨੂੰਹ ਸੱਸ ਨੇ।
ਹਾਂ, ਕੌਣ ਕਿਸੇ ਬਸ ਗੱਲ ਤਾਂ ਆਹ ਹੈਗੀ, ਗੱਲ ਤਾਂ ਆਹ ਹੈਗੀ।
ਬੇਬੇ, ਤੇਰੇ ਹੁੰਦੇ ਤਾਂ ਮੈਨੂੰ ਫਿਕਰ ਨਹੀਂ ਕੋਈ।
ਚੱਲ ਕੋਈ ਨੀ ਪੁੱਤ, ਮੈਂ ਕਿਹੜਾ ਜੇ ਮਰੀ ਜਾਨੀ ਆ,
ਹਾਏ ਬੇਬੇ, ਐ ਨਾ ਕਿਉਂ ਕਹਿੰਦੀ ਆ ਵੀ ਮਰ ਜਾ, ਸੁੱਖੀ ਸਾਂਦੀ ਕਿਉਂ ਮਰੇ?
ਤੇਰੇ ਜਵਾਕ ਪਲ ਜਾਣਗੇ।
ਉਹੀ ਤਾਂ ਗੱਲ ਆ।
ਹਾਂ,
ਐ ਨਾ ਕਹੀਂ ਬੇਬੇ ਦੁਬਾਰੇ, ਅੱਜ ਤਾਂ ਕਹਿਤਾ ਏ।
ਚੱਲ ਕੋਈ ਨੀ ਧੀਏ, ਹੋਰ ਫਿਰ ਤੇਰਾ ਸਾਥ ਦੇਊਂਗੀ। ਮੰਜਾ ਭਰ ਕੇ ਅੱਜ ਉਹਦਾ ਚਿੱਤ ਖੁਸ਼ ਕਰ ਗਈ।
ਉਹ ਨੀ ਖੁਸ਼ ਹੁੰਦਾ ਬੇਬੇ, ਉਹ ਨੀ ਖੁਸ਼ ਹੁੰਦਾ। ਹਾਂ, ਪਲੰਗ ਬਣਾ ਕੇ ਦੇ ਦੋ ਤਾਂ ਨੀ ਖੁਸ਼ ਹੁੰਦਾ ਉਹ।
ਨਹੀਂ ਨਹੀਂ,
ਬਾਹਲੀ ਆਕੜ ਹੈ।
ਇਹਦਾ ਮਾਤਾ ਹੀ ਥੋੜਾ ਜਿਹਾ ਐਸਾ ਹੈਗਾ, ਉਹ ਚਿੱਤ 'ਚ ਤਾਂ ਕਾਹਨੂੰ ਕੁਛ ਹੈਗਾ, ਭਟਕਦਾ ਹੈ।
ਪਤਾ ਨੀ ਕਹੇ ਜਾ।
ਇੱਕ ਲੋਕ ਨਹੀਂ ਹਟਦੇ ਉਂਗਲਾਂ ਲਾਉਣੋਂ।
ਲੋਕਾਂ ਮਗਰ ਬਥੇਰਾ ਲੱਗ ਜਾਂਦਾ ਬੇਬੇ, ਘਰਦਿਆਂ ਨੀ ਕਿਸੇ ਦੀ ਮੰਨਦਾ ਨੀ।
ਹਾਂ, ਕਦੇ ਦੇਖ ਲੈ ਕਿਵੇਂ ਆਇਆ ਅਰਥੂ ਭੜਥੂ ਕਰਦਾ, ਪਾਣੀ ਪਾਣੀ ਪਾਣੀ। ਮੈਂ ਕਿਹਾ ਰੱਬ ਮੀਂਹ ਪਾ ਦੇ, ਫੇਰ ਕੌਣ ਰੋਕੂ? ਅਕੇ ਬੇਲਾ ਆਉਂਦਾ ਲੈ।
ਮੈਂ ਵੀ ਭੁੱਲ ਗਈ, ਮੇਰੇ ਤਾਂ ਯਾਦ ਹੀ ਨਹੀਂ ਆਈ ਹੈਗੀ।
ਮਾੜਾ ਜਿਹਾ ਖਿਆ ਤੈਨੂੰ ਮੈਂ ਐਂ ਕਹਿਨੀ ਆ,
ਮੈਂ ਆਖਿਆ ਮੈਂ ਚੱਲ ਦੋ ਬੱਠਲ ਗੋਹੇ ਦੇ ਮੈਂ ਸਿੱਟ ਜਾਂ ਤੇ ਪਾਣੀ ਪਿਆ ਕੇ ਇਹਨਾਂ ਨੂੰ।
ਮੈਂ ਤੈਨੂੰ ਐਂ ਕਹਿਨੀ ਆ ਧੀਏ, ਤੂੰ ਮਾੜਾ ਜਿਹਾ ਨਾ ਖਿਆਲ ਰੱਖਿਆ ਕਰ। ਹੁਣ ਜਿਹੜੀ ਕੋਈ ਗੱਲ ਕੰਮ ਹੁੰਦਾ, ਪਸ਼ੂ ਪਸੇਰਾ ਖੋਲੇ, ਧਿਆਨ ਨਾਲ ਉਹਦੀ ਬੰਨ ਦਿਆ ਕਰ। ਉਹ ਤਾਂ ਬਾਹਰ ਵਾਗੀ ਜੇ ਕਿਤੇ ਸਿੰਗ ਸੁੰਗ ਫਸਾ ਲੈਂਦੀਆਂ, ਫੇਰ ਵੀ ਔਖਾ ਹੋ ਜਾਂਦਾ ਆਪਾਂ ਤੀ ਚੋਂ।
ਹੋਰ ਹੋਰ ਉਹ ਤਾਂ ਬੇਬੇ ਆਪੇ ਖੁੱਲੀ ਸੀ, ਮੈਂ ਨੀ ਖੋਲੀ, ਉਹ ਤਾਂ ਆਪੇ ਖੁੱਲ ਗਈ ਸੀਗੀ।
ਅੱਛਾ ਅੱਛਾ, ਤੇ ਮੋਟਰ ਨਾ ਕੋਲੇ ਛੱਡ ਕੇ ਤੇ ਕੋਲੇ ਭਰ ਲਿਆ ਕਰ ਟੈਂਕੀ, ਫੇਰ ਉਹਨੂੰ ਵੀ ਬੰਦ ਕਰਿਆ ਆਇਆ ਕਰ।
ਠੀਕ ਆ।
ਹੋਰ ਕੋਈ ਨੀ, ਚੱਲ ਜਿਹੜਾ ਹੁਣ ਇਦੂ ਪਹਿਲਾਂ ਹੋ ਗਿਆ ਹੋ ਗਿਆ।
ਚੰਗਾ।
ਹੈਂ ਹਾਂ, ਤੈਨੂੰ ਤਾਂ ਕੁਛ ਨਹੀਂ ਕਹਿਣਾ, ਮੈਂ ਕਿਹਾ ਕਹਿਣਾ ਨੀ ਗਾ। ਚੱਲ ਮੈਨੂੰ ਕਹਿ ਜਾਂਦਾ ਕੋਈ ਨੀ, ਮੈਂ ਮਾਂ ਆਂਗੀ। ਤੁਹਾਡਾ ਤਾਂ ਮਾਂ ਪੁੱਤਾਂ ਦਾ ਕੀ ਹੈਗਾ।
ਮੈਂ ਤਾਂ ਉਹਦੀ ਬਾਗੀ ਬਾਹਰ ਨੂੰ, ਮੈਂ ਕਿਹਾ ਬਾਹਲਾ ਬੋਲੂਗਾ ਫਿਰ।
ਹੋਰ ਨਹੀਂ ਨਹੀਂ, ਐ ਤਾਂ ਕੁਛ ਨਹੀਂ ਕਹਿਣਾ, ਤੂੰ ਐਵੇਂ ਨਾ ਡਰ ਕੇ ਰਿਹਾ ਕਰ, ਵਧੀਆ ਦਲੇਰ ਬਣ ਕੇ ਕੰਮ ਕਰਿਆ ਕਰ। ਕੋਈ ਨੀ, ਕੰਮ ਤਾਂ ਕਰਮ ਹੁੰਦਾ ਪੁੱਤ ਆਪਦਾ।
ਹਾਂ ਬੇਬੇ, ਕੰਮ ਤਾਂ
ਹਾਂ, ਤੇ ਮਾੜਾ ਜਿਹਾ ਖਿਆਲ ਰੱਖ ਲਿਆ ਕਰ ਬਸ, ਖਿਆਲ ਦੀ ਵੱਡੀ ਗੱਲ ਹੁੰਦੀ ਹੈ।
ਚੰਗਾ। ਚੰਗਾ ਬੇਬੇ, ਠੀਕ ਆ।
ਹਾਂ, ਹੋਰ ਮੈਂ ਕਹਿ ਤਾ ਮੈਂ ਨੂੰ ਸਮਝਾ ਦੂੰਗੀ ਵੀ ਪੁੱਤ।
ਬੇਬੇ, ਯਾਦ ਹੀ ਨਹੀਂ ਆਈ ਮੇਰੇ ਮੋਟਰ।
ਹਾਂ, ਹੋਰ ਕੋਈ ਜਾਣ ਕੇ ਤਾਂ ਨਹੀਂ ਛੱਡ ਕੇ ਆਈ, ਘਰ ਤਾਂ ਤੇਰੇ ਹੀ ਹੈ।
ਮੈਂ ਕੋਈ ਜਾਣ ਕੇ, ਹਾਂ। ਹਾਂ।
ਨਹੀਂ ਤਾਂ ਘਰ ਤਾਂ ਤੇਰੇ ਹੀ ਹੈ ਪੁੱਤ।
ਆਪਦੇ ਘਰ ਨੂੰ ਘਾਟਾ ਕੌਣ ਖਾਂਦਾ ਧੀਏ?
ਬੇਬੇ ਕਿੰਨੀ ਗਰਮੀ ਹੋ ਰਹੀ ਹੈ ਹਨਾ, ਅੱਗ ਲਾ ਰੱਖੀ ਰੱਬ ਨੇ।
ਬਾਹਲੀ ਹੋਈ ਪਈ ਹੈ, ਕਹਿੰਦੀ ਸੀ ਮੀਂਹ ਪਾ ਕੇ ਠੰਡ ਕਰ ਦੂਗਾ।
ਹੁਣ ਸੂਤ ਘਟ ਗਿਆ, ਫੇਰ ਗਾਲਾਂ ਦੇਊਗਾ ਆਪਾਂ ਨੂੰ।
ਫਿਰ ਭਾਈ ਉਹਨੇ ਪੂਰਾ ਲਿਆ ਕੇ ਦੇਣਾ ਸੀ ਬੇਬੇ ਤਾਂ ਹੁਣ ਕੀ ਕਰੇ, ਨਾ ਤੇਰੇ ਕੀ ਸਾਰੇ ਨੇ ਮੇਰੇ ਕੀ ਸਾਰੇ।
ਉਹ ਟੱਪੂਗਾ ਅੱਗੇ।
ਟੱਪੂਗਾ ਵੱਧ ਲਿਆਉਂਦਾ ਇੱਕ ਗੋਲਾ।
ਹੋਰ ਥੋੜਾ ਜਿਹਾ ਘਟ ਗਿਆ।
ਦੋ ਸੰਘਿਆਂ ਦਾ ਘਟ ਗਿਆ।
ਦੌਣ ਵੀ ਨਹੀਂ ਲੈ ਕੇ ਆਇਆ ਬੇਬੇ, ਫਿਰ ਹੁਣ ਉਹ ਪੁਰਾਣੇ ਮੰਜੇ ਦੀ ਕੱਢ ਕੇ ਉਸੇ ਦੀ ਪਾਈਏ ਦੁਬਾਰੇ।
ਫਿਰ ਪੁਰਾਣਾ ਲਮਕੂਗਾ।
ਇਹਦੀ ਤਾਂ ਹਾਂ,
ਉਹਨੂੰ ਆ ਜਾਣ ਦੇ, ਮੈਂ ਨਵੀਂ ਮੰਗਾਉਣੀ ਆ, ਮੈਂ ਦੌਣ ਮੰਗਾਉਣੀ ਨੇ, ਥੋੜਾ ਸੂਤ ਮੰਗਾਉਣੀ।
ਤੇ ਦੌਣ ਦੂਣ ਵੀ ਉੱਥੇ ਸਿੱਟੇ ਖੇਤ ਹੀ, ਇਹਦੀ ਤਾਂ ਪਤਾ ਨਹੀਂ ਟੁੱਟ ਟੱਟ ਗਈ ਹੋਊਗੀ ਵੀ, ਫਿਰ ਦੌਣ ਵੀ ਲਿਆਉਣੀ ਸੀ ਨਾਲ।
ਹੋਰ ਜੋ ਨਵਾਂ ਮੰਜਾ ਬਣਿਆ ਨਵੀਂ ਦੌਣ ਪਾਵਾਂਗੇ।
ਹੋਰ ਹੁਣ ਬਸ
ਮੰਗਾ ਲੈ ਕੋਈ, ਪਾਏ ਜਾ ਆਰਾਮ ਕਰ ਲਾ ਬਿੰਦ ਝੱਟ ਤੇ ਕੋਈ ਨੀ।
ਬੇਬੇ ਥੋੜੇ ਜਿਹੇ ਪਿੱਛੇ ਉਹ ਕਰ ਗਿਆ, ਘਟ ਗਿਆ ਹਨਾ।
ਦੋ ਸੰਗੀ ਘਟ ਗਏ, ਦੋ ਸੰਗੀ ਘਟ ਗਏ।
ਹੂੰ, ਪਰ ਇਹ ਕੰਮ ਨਿਬੜਦਾ ਜੇ ਉਹ ਹੋ ਜਾਂਦਾ, ਸਰ ਜਾਂਦਾ।
ਹੋਰ ਕਾਇ ਨਾਲ ਲੱਗਿਆ ਪਿਆ ਸੀ ਮੰਜਾ ਮੰਜਾ ਕਰਨ।
ਹੋਰ
ਬਾਹਲਾ ਕਰੂ ਦੂਜਾ ਚਕਾ ਦਿਆਂਗੇ ਫਿਰ, ਹੋਰ ਕੀ ਹੈ।
ਹਾਂ, ਫਿਰ ਦੂਜਾ ਚੁਕਾ ਦਿਓ, ਇਹ ਫੇਰ ਭਰ ਲਾਂਗੇ।
ਹੋਰ ਕਲੇਸਾ ਤਾਂ ਨਹੀਂ ਪਾਉਣਾ, ਇਹ ਫੇਰ ਭਰ ਲਾਂਗੇ ਆਪਾਂ, ਆਪ ਘਰੋਂ ਚਕਾ ਦਿਆਂਗੇ ਹੋਰ ਮੰਜਾ।
ਹਾਂ, ਫੇਰ ਭਰ ਲਾਂਗੇ। ਹਾਂ, ਸੂਤ ਪਾ ਦਾਂਗੇ। ਨਹੀਂ ਬੇਬੇ, ਫਿਰ ਥੋੜਾ ਜਿਹਾ ਸੂਤ ਪੈ ਜਾਊਗਾ।
ਸੂਤ ਨਹੀਂ ਲੋਟ ਆਉਂਦਾ ਪੁੱਤ, ਸੂਤ ਨਹੀਂ ਲੋਟ ਆਉਂਦਾ।
ਪੈਂਦਾ ਨਹੀਂ? ਠੀਕ ਆ।
ਨਮਾਰ ਚ ਤਾਂ ਨਮਾਰ ਹੀ ਹੁੰਦਾ। ਹੁਣ ਜਿਹੜੇ
ਫਿਰ ਹੁਣ ਇਹ ਇੰਨੇ ਲਿਆਉਣਾ ਪਊ ਆਪਾਂ ਨੂੰ, ਇੰਨਾ ਕੀ ਮਿਲੂਗਾ ਟਾਇਰ ਜਾ?
ਫੇਰ ਆਪਣੇ ਕੰਮ ਆ ਜਾਊਗਾ ਇੰਨਾ ਕੁ, ਜੇ ਹੋਇਆ ਕੋਈ ਥੋੜਾ ਉਹਨਾਂ ਕੋਈ ਦੇ ਵੀ ਦਿੰਦੇ ਐ।
ਠੀਕ ਆ।
ਇੰਨਾ ਬਚ ਬੁਚ ਕੇ ਅਗਲਾ ਮੋੜਿਆ ਆਉਂਦਾ, ਉਹ ਵੀ ਮਿਲ ਜਾਂਦਾ।
ਹੂੰ, ਅੱਛਾ,
ਹੂੰ।
ਚੱਲ ਫਿਰ ਛੱਡ ਪਰਾਂ ਮੈਂ ਫਿਰ ਦੇਖਾਂਗੇ, ਇਹਨੂੰ ਤਾਂ ਦੂਜਾ ਚੁਕਾ ਦਾਂਗੇ ਲੂੰਗੜੀ ਜੀ।
ਹਾਂ।
ਪਈਆਂ ਮਾਂ ਨਾ ਪਰਮੀਤ ਬੇਬੇ ਤਾਂ ਸੁੱਤੀਆਂ ਬੱਲੇ। ਚਾਹ ਚਾਹ ਪੀਣੀ ਆ। ਉਹਦਾ ਦੁੱਧ ਪਿਆ ਗਾ ਗਰਮ ਕੀਤਾ ਤਾਂ ਬਾਵਾ ਟਾਈਮ ਦਾ ਪਿਆ ਤਾਂ ਖਰਾਬ ਹੋਊਗਾ, ਪੁੱਛਦਾ ਮੈਂ ਜਾ ਕੇ।
ਪਰਮੀਤ, ਆ ਮੰਜਾ ਵਿਚਾਲੇ ਹੀ ਪਿਆ ਹੈਗਾ।
ਮੰਜਾ ਨਾ ਸੂਤ ਮੁੱਕ ਗਿਆ ਸੀਗਾ।
ਮੈਂ ਤੁਹਾਨੂੰ ਕਹਿ ਕੇ ਤਾਂ ਗਿਆ ਸੀਗਾ ਵੀ ਮੈਂ ਮੰਜਾ ਬੁਣ ਦਿਓ।
ਖਤਮ ਹੋ ਗਿਆ ਸੂਤ।
ਖਤਮ ਦੱਸ ਦਿੰਦੇ, ਜਸਮੀਨ ਤੋਂ ਮੰਗਾ ਲੈਂਦੇ।
ਪਾਣੀ ਲੈ ਕੇ ਦਿੰਦੀ ਆ ਤੁਹਾਨੂੰ ਬੈ।
ਪਾਣੀ ਬਹਿ ਜਾ, ਬਹਿ ਜਾ, ਪਾਣੀ ਤਾਂ ਮੈਂ ਦੇਖਿਆ ਥੋੜਾ ਦੁੱਧ ਵੀ ਉੱਥੇ ਹੀ ਪਿਆ ਉਹ ਜੇਕਰ ਉਹ ਪਿਆ ਉਹਦੇ ਆਪਣੇ ਸਿਲੰਡਰ ਤੇ, ਗੈਸ ਤੇ ਪਿਆ ਹੈਗਾ,
ਕਿੱਥੇ? ਓਹੋ, ਮੈਂ ਬਾਹਰ ਧਰ ਕੇ ਉਦੋਂ ਭੁੱਲ ਗਈ, ਚਾਹ ਬਣਾਉਂਦੀ ਬਣਾ ਕੇ ਮੈਂ ਮੰਜੇ ਤੇ ਬੁਣਨ ਲੱਗ ਗਈ ਮੰਜਾ ਭਰ।
ਗੈਸ ਤੇ ਪਿਆ ਉਹ ਜੁਕਰੀ ਉਹ। ਕਿਉਂ ਬੇਬੇ, ਤੂੰ ਕਹਿੰਦੀ ਆ ਕਿ ਭੁੱਲ ਗਈ, ਹੁਣ ਫੇਰ ਕਹਿੰਦੀ ਭੁੱਲ ਗਈ।
ਚੱਲ ਕੋਈ ਨਹੀਂ ਪੁੱਤ,
4 ਕਿਲੋ ਦੁੱਧ ਸੀ ਉਹ।
ਕੋਈ ਨਹੀਂ, ਹੋਰ ਲਿਆਵਾਂ ਆਥਣੇ ਚੋ ਲਾਂਗੇ, ਹੁਣ ਬਿੰਦਕ ਨੂੰ ਚੋ ਲਾਂਗੇ।
ਤੇ ਇਹਨੂੰ ਤੂੰ ਨਹੀਂ ਮਾੜਾ ਕਹਿਣਾ ਭਲਾ ਵਸਕ ਨਾ, ਇਹ ਦਰਿਆ ਦੇ ਦਰਿਆ ਡੋਲ ਦੇ ਦੁੱਧ ਦੇ।
ਕੋਈ ਨਹੀਂ, ਫਿਰ ਜਿਹੜਾ ਨੁਕਸਾਨ ਨਫਾ ਹੋ ਗਿਆ ਉਹ ਫਿਰ ਲੜਾਈ ਪਾ ਲਈਏ।
ਆਏ ਗੱਲ ਨਹੀਂ ਹੁੰਦੀ ਬੇਬੇ, ਮਾੜਾ ਮੋਟਾ ਕਹਿ ਦਿਆ ਕਰ, ਤੂੰ ਆਪ ਦੇਖ ਲਿਆ ਕਰ ਜਾ ਜਾ ਕੇ।
ਤੂੰ ਤਾਂ ਹੱਥ ਹੀ ਥੜੇ ਪਾ ਦੇਣਾ ਉਹਨੂੰ ਸਾਰਾ ਦਿਨ।
ਹਾਸੀ ਕਰੇ ਕੀ ਪਾ ਦਿੰਦਾ ਹੈਗਾ ਮੌਨ ਮੰਜਾ ਫਿਰ ਤੂੰ ਉਧਰ ਵੀ ਮਾੜਾ ਮੋਟਾ ਨਿਗਾਹ ਮਾਰਿਆ ਹੁੰਦੀ, ਦੇਖਿਆ ਹੁੰਦੀ।
ਉਦੋਂ ਮੰਜਾ ਬੁਣਨ ਲੱਗ ਗਈਆਂ ਸੀ ਮੈਂ, ਤਾਂ ਭੁੱਲ ਗਈ।
ਉਹਦੀ ਸੱਤੇ ਗੁੰਮ ਤਾਂ ਤੂੰ ਹੀ ਕਰੀ ਰੱਖਦਾ ਜਦੋਂ ਕੜ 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 ਕਰਦਾ ਆਉਣਾ ਹੈਗਾ।
ਸੱਤੇ ਕਾਹਦਾ ਬੇਬੇ, ਹੁਣ ਮੈਂ ਖੇਤੋਂ ਆਇਆ, ਮੈਂ ਕਿਹਾ ਚੱਲ ਚਾਹ ਬਣੀ ਪਈ ਹੋਣੀ ਉੱਥੇ, ਗਾਂ ਦੇਖਿਆ ਤਾਂ ਦੁੱਧ ਪਿਆ।
ਚੱਲ ਕੋਈ ਨਹੀਂ, ਹੋਰ ਪਿਆ ਹੋਊ।
ਆ ਚੱਲ ਆਏ ਵਾਰ ਤੂੰ ਕਹਿੰਦੀ ਚੱਲ ਕੋਈ ਨਹੀਂ, ਚੱਲ ਕੋਈ ਨਹੀਂ,
ਫਿਰ ਹੁਣ ਇਹਦੇ ਡਾਂਗ ਮਾਰ ਗਏ।
ਡਾਂਗ ਵੀ ਤੂੰ ਤਾਂ ਬਸ ਜਮਾ ਸਿਰ ਤੇ ਬਹਾ ਰੱਖੀ ਹੈਗੀ, ਮਾੜਾ ਮੋਟਾ ਕਹਿ ਦਿਆ ਕਰ।
ਕੋਈ ਨਹੀਂ, ਨਿਆਣੀ ਹੈ।
ਨਿਆਣੀ ਆ, ਨਿਆਣੀ ਆ, ਕੀ ਕਰੀਏ, ਨਿਆਣੀ ਨਿਆਣੀ ਕਰੀ ਜਾਂਦੀ ਆ।
ਕੋਈ ਨੀ, ਕੋਈ ਨੀ,
ਫਿਕਰ ਮੈਨੂੰ ਹੋ ਜਾਂਦਾ ਵੀ ਘਰੇ ਕੋਈ।
ਜਾਣ ਕੇ ਤਾਂ ਨਹੀਂ ਰੱਖਿਆ ਜੀ, ਫਿਰ ਭੁੱਲ ਗਈ ਮੈਂ।
ਪਰਸੋਂ ਕੱਲ ਭੈ ਮੋਟਰ ਛੱਡਤੀ, ਅੱਜ ਦੁੱਧ ਛੱਡਤਾ, ਇਦੋਂ ਪਹਿਲਾਂ ਮੱਝ ਦਾ ਸੰਗਲਾ ਹੀ ਛੱਡਿਆ ਈ।
ਕੋਈ ਨਹੀਂ, ਫਿਰ ਕੇ ਕੋਈ ਨੀ।
ਤੁਸੀਂ ਉਦੋਂ ਮੰਜੇ ਪਿੱਛੇ ਬੋਲ ਕੇ ਗਏ ਹੋ, ਫਿਰ ਅਸੀਂ ਮੰਜਾ ਭਰਨ ਲੱਗ ਗਏ, ਉਹ ਸੂਤ ਮੁੱਕ ਗਿਆ।
ਮੰਜਾ ਕਿਹੜਾ ਪਰ ਤੂੰ ਪਾਰ ਲਾਤਾ, ਕਿਹੜਾ ਪਾਰ ਲਾ?
ਨਹੀਂ, ਤੁਸੀਂ ਦੌਣ ਲੈ ਕੇ ਦਿੱਤੀ ਹੈਗੀ, ਦੌਣ
ਅੰਦਰ ਤਾਂ ਪਈ ਸੀ, ਅੰਦਰ ਤੈਨੂੰ ਕਹਿ ਕੇ ਤਾਂ ਗਏ ਸੀ ਉਦੋਂ ਪਰਸੋਂ, ਮੈਂ ਕਿਹਾ ਵੀ ਅੰਦਰ ਪਈ ਦੌਣ।
ਇਹ ਸੂਤ ਘਟ ਗਿਆ ਪੁੱਤ।
ਆ ਸੂਤ ਇੱਥੋਂ ਮਿਲ ਜਾਂਦਾ ਆਪਣੇ ਪਿੰਡੋਂ।
ਕੋਈ ਨੀ, ਲੈ ਆਵਾਂਗੇ।
ਲਿਆ ਦੋ, ਬਸ ਥੋੜਾ ਜਿਹਾ ਰਹਿ ਗਿਆ, ਭਰ ਦਿੰਦੇ ਆ।
ਕੋਈ ਨੀ, ਦੋ ਸੰਘੇ ਰਹਿ ਗਏ, ਪਾ ਲਿਆ। ਬਾਹਲੀ ਕਾਹਲੀ ਕਰਦਾ, ਅੰਦਰੋਂ ਲੈ ਜਾ ਕੱਢ ਕੇ ਨਵਾਂ ਮੰਜਾ, ਫੇਰ ਚੱਕ ਲਿਆ।
ਨਵਾਂ ਕੀ ਤੁਸੀਂ, ਇਹ ਤਾਂ ਹੁਣ ਉੱਥੇ ਆਏ ਸੀਗਾ ਵੀ ਵਧੀਆ ਨਮਾਰ ਜਿਹਾ ਚੰਗਾ ਡੰਗ ਲਾ ਹੁੰਦਾ ਹੈਗਾ, ਨਵਾਂ ਉੱਥੇ ਖਰਾਬ ਹੋ ਜੂਗਾ, ਇਹਦਾ ਤਾਂ ਮਾੜਾ ਮੋਟਾ ਧੋਤਾ ਵੀ ਜਾਂਦਾ ਹੈਗਾ, ਦੂਜਾ ਸੂਤ ਦਾ ਕਿੱਥੇ ਧੋਤਾ ਜਾਂਦਾ ਹੈਗਾ।
ਕੋਈ ਨੀ, ਕੋਈ ਨੀ ਪੁੱਤ, ਇੰਨਾ ਨਾ ਕਰਵਾਇਆ ਕਰ।
ਗੱਲ ਘਬਰਾਉਣ ਦੀ ਨਹੀਂ ਬੇਬੇ, ਨੂੰ ਮਾੜਾ ਮੋਟਾ ਕਹਿ ਦਿਆ ਕਰ ਤੂੰ, ਜਾਂ ਤੂੰ ਕਰ ਲਿਆ ਕਰ ਨਾਲ ਲੱਗ ਕੇ, ਇਹ ਭੁੱਲ ਭੱਲ ਜਾਂਦੀ ਹੈ ਮੁੜ ਕੇ ਫਿਰ ਗੁੱਸਾ ਆਉਂਦਾ ਮੈਨੂੰ।
ਮੈਂ ਇੱਥੋਂ ਤਾਂ ਕਰਵਾਉਂਦੀ ਨਹੀਂ, ਮੈਨੂੰ ਤਾਂ ਕਹਿੰਦੀ ਮੈਂ ਆਪੇ ਕਰ ਲੂੰਗੀ। ਕੋਈ ਨੀ,
ਤਾਂ ਤੂੰ ਕਹਿੰਦੀ ਨਹੀਂ ਜੇ ਤੇਥੋਂ ਨਹੀਂ ਕਰਾਉਂਦੀ, ਜੇ ਤੇਥੋਂ ਕਰਾਉਂਦੀ ਤੂੰ ਤਾਂ ਫਿਰ ਆਪ ਇਹਦੇ ਸਿਰ ਤੇ ਉੱਤੇ ਬਹਿ ਜੇ।
ਕਾਹਨੂੰ ਐ ਨਾ ਕਰਿਆ ਕਰ ਜੀ, ਤਾਂ ਇੰਨਾ ਨਾ ਹਰਕਿਆ ਕਰ।
ਹਰਖਣ ਦੀ ਨਹੀਂ ਬੇਬੇ ਗੱਲ, ਤੂੰ ਸੁਣਦੀ ਨਹੀਂ ਮੇਰੀ ਜਿਹੜੀ
ਬੇਬੇ ਤਾਂ ਤੇਰੀ ਐਡੀ ਨਰਮ ਐ, ਤੂੰ ਐਡਾ ਤੇਜ਼ ਐ, ਤੂੰ ਕੀ ਤੇ ਵਗ ਗਿਆ?
ਉਹ ਗੱਲ ਬੇਬੇ। ਸੋਨੂੰ ਦਾ ਐ ਲੱਗਦਾ ਜਿਹੜਾ ਬੰਦਾ ਕਬੀਲਦਾਰੀ ਦੇ ਮੂਹਰੇ ਹੁੰਦਾ ਨਾ, ਬੜੇ ਫਿਕਰ ਹੁੰਦੇ ਆ ਵੀ ਇੱਥੋਂ ਵੀ 4 ਰੁਪਏ ਬਚ ਜਾਣ ਇੱਥੋਂ। ਹੁਣ ਉਹ 4 ਕਿਲੋ ਦੁੱਧ ਹੈਗਾ, 70 ਰੁਪਏ ਦੇ ਹਿਸਾਬ ਨਾਲ ਲਾ ਲਓ ਤੁਸੀਂ। ਪਹਿਲਾਂ ਪਰਸੋਂ 2 ਘੰਟੇ ਬਿਜਲੀ ਚੱਲੀ ਗਈ ਉੱਥੇ।
ਕੋਈ ਨੀ, ਜਿਹੜਾ ਨਫਾ ਨੁਕਸਾਨ ਹੁੰਦਾ ਹੁੰਦਾ ਕੋਈ ਨੀ, ਫਿਰ ਕਿਹੜਾ ਮੁੜ ਕੇ ਆਉਂਦਾ।
ਚਾਹ ਬਣਾਵਾਂ?
ਕੋਈ ਨੀ,
ਚਾਹ ਕੀ ਬਣਾਏਗੀ, ਦੁੱਧ ਦਾ ਸਾਰਾ ਖਰਾਬ ਹੋ ਗਿਆ, ਕਿੱਥੋਂ ਤੂੰ ਬਣਾਏਗੀ?
ਕੋਈ ਨੀ, ਹੋਰ ਪਿਆ ਉਹ ਦੁੱਧ ਫਰਿੱਜ 'ਚ, ਉਹਦੀ ਕਰ ਲਾ।
ਹਾਂ, ਤਾਂ ਪਿਆ ਬੇਬੇ ਗੜਵੀ ਚ।
ਜੇ ਕੱਟਾ ਚੁੰਗ ਜਾਂਦਾ, ਚੁੰਗੀ ਜਾਂਦਾ।
ਪਹਿਲਾਂ ਕੱਟਾ ਜਗਾ ਦਿਓ ਪਹਿਲਾਂ ਤੁਸੀਂ।
ਹੋਰ ਫਿਰ ਜੇ ਖਰਾਬ ਹੋ ਗਿਆ, ਲੋੜਾ ਆ ਗਿਆ।
ਐ ਨਹੀਂ ਕਹਿੰਦੇ ਵੀ ਭਾਈ, ਐ ਨਹੀਂ ਉਹਨੂੰ ਕਹਿੰਦੀ ਭਾਈ ਤੂੰ ਗਲਤੀ ਕੀਤੀ, ਤੂੰ ਪਹਿਲਾਂ ਬਾਅਦ ਚ ਬੁਣ ਲੈਂਦੇ, ਆਪਾਂ ਜਾ ਕੇ ਮਾੜਾ ਦੇਖ ਆਉਂਦੇ।
ਕੁਛ ਤਾਂ ਤੂੰ ਕੁੜ ਕੁੜ ਕਰੀ ਜਾਂਦਾ ਰਹਿੰਦਾ, ਕੁਛ ਮੈਂ ਕਰਾਂ, ਫਿਰ ਕਿੱਥੋਂ ਧੀ ਪੁੱਤ ਦਾ ਜੀ ਲੱਗਦਾ ਹੈਗਾ। ਮਾੜਾ ਜਿਹਾ ਹਾਜ਼ਮਾ ਵੀ ਰੱਖਿਆ ਕਰ।
ਜੀ ਹੁਣ ਇਹਦਾ ਕਿਹੜਾ ਕੰਪਿਊਟਰ ਮੈਂ ਫਿੱਟ ਕਰਦਾ ਦਿਮਾਗ 'ਚ ਵੀ ਸਾਰਾ ਦਿਨ ਹੀ ਚੱਲੀ ਜਾਊਗੀ, ਇਹ ਗਲਤੀ ਨਾ ਕਰੂਗੀ।
ਚੱਲ ਕੋਈ ਨੀ। ਐਵੇਂ ਨੀ ਮਾੜੀਆਂ ਮਾੜੀਆਂ ਗੱਲਾਂ ਪਿੱਛੇ ਕਲੇਸ਼ ਪਾਉਂਦੇ ਹੁੰਦੇ। ਤੂੰ ਤਾਂ ਬੁੜੀਆਂ ਨਾਲ ਉਹ ਵੀ ਟੱਪ ਗਿਆ, ਬੁੜੀਆਂ ਕਰਦੇ ਹੁੰਦੇ ਇਹ ਗੱਲਾਂ।
ਬੋਲੀਆਂ ਤਾਂ ਆਪ ਹੀ ਆ। ਤੁਹਾਡਾ ਪਿਆਰ ਹੀ ਬਾਹਲਾ ਹੈਗਾ। ਮੈਂ ਹੁਣ ਆਇਆ ਸੀ ਇਹਨਾਂ ਗੁਆਂਢੀਆਂ ਦੇ, ਇਹਨਾਂ ਦੀ ਲੜਾਈ ਹੋਈ ਜਾਂਦੀ ਸੀਗੀ ਫੁੱਲ।
ਆਹੋ, ਤੈਨੂੰ ਵੀ ਐ ਵੀ ਐ ਇੰਨੇ ਇਹ ਲੜ ਪਣ।
ਮੈਂ ਤਾਂ ਕਿਉਂ ਮੈਂ ਲੜ ਪੈਣ, ਮੈਂ ਤਾਂ ਤੁਹਾਨੂੰ ਐਂ ਕਹਿੰਦਾ ਵੀ ਜਿਹੜਾ ਕੋਈ ਨੁਕਸਾਨ ਹੁੰਦਾ ਉਹਨੂੰ ਦੇਖ ਲਿਆ ਕਰੋ ਵੀ ਆਪਣਾ ਇਹ ਨੁਕਸਾਨ ਹੋਈ ਜਾਂਦਾ ਗਾ।
ਕੋਈ ਨੀ, ਮੈਂ ਹੁਣ ਕਹਿ ਕੇ ਇਹਨੂੰ ਮੈਂ ਕਿਹਾ ਉਹਦੇ ਸਮਝਾਈ।
ਕੀ ਹੋ ਗਿਆ? ਕੌਣ ਲੜ ਪਿਆ?
ਆ ਗੁਆਂਢੀਆਂ ਦੇ ਤੈਨੂੰ ਤਾਂ ਚਾਅ ਚੜ ਗਿਆ ਹੁਣ, ਛੜਾਇਆ ਪਰਸੋਂ ਵੀ ਬਾਗੀ ਸੀ ਤੂੰ।
ਦੇਖੀ ਮੈਂ ਬੁਲਾਇਆ ਕਹਿੰਦੇ ਆ।
ਹੋਰ ਕਹਿੰਦਾ ਚਾਅ ਚੜ ਗਿਆ ਹੁਣ, ਪਰਸੋਂ ਵੀ ਉੱਥੇ ਜਦੋਂ ਮੋਟਰ ਛੱਡੀ ਸੀ ਉਹਨਾਂ ਦੇ ਘਰੇ, ਅੱਗੇ ਮੈਂ ਛਡਾਉਣ ਵਗ ਗਈ ਉਹਨਾਂ ਨੂੰ।
ਹੂੰ।
ਲੈ ਤੇਰੇ ਕੋਈ ਪੜਪੜੀ ਚ ਮਾਰੂ ਤੇਰੇ।
ਉਹਨਾਂ ਨੇ ਮੈਨੂੰ ਬਾਜ ਮਾਰ ਲਈ, ਮੈਂ ਚਲੋ ਬਾਗੀ, ਫਿਰ ਕੀ ਹੋ ਗਿਆ? ਹੁਣ ਵੀ ਲੜੀ ਜਾਂਦੇ ਆ।
ਹਾਂ ਜਾਂ ਛੜਾਇਆ।
ਕਹੇ ਜੇ ਲੋਕ ਆ ਹਨਾ ਬੇਬੇ, ਪਤਾ ਨਹੀਂ ਕਹੇ ਜੇ ਆ, ਮਨਜੀਤ ਵਰਗੇ ਆ ਲੜਾਕੂ।
ਹੋਰ
ਆਹ ਮੇਰੇ ਵਰਗੇ ਤਾਂ ਆਪੇ ਹੀ ਆ।
ਕਿੰਨੇ ਕੁ ਰਹਿ ਗਏ ਲਾਉਣ ਆਏ ਚੌਲ?
ਝੋਨਾ ਤਾਂ ਲੱਗ ਗਿਆ ਦਾ, ਬਸ ਦੋ ਕਨਾਲਾਂ ਰਹਿ ਗਈਆਂ।
ਲੱਗ ਗਿਆ? ਅੱਛਾ,
ਹੂੰ।
ਪੈਸੇ ਪੂਸੇ ਨਾਲ ਹੀ ਦੇ ਦੇ ਉਹਨਾਂ ਦਾ ਕੰਮ ਨਿਬੇੜ ਦੇ।
ਪੈਸੇ ਤੋਂ ਮੈਨੂੰ ਆਖੇ ਮੈਂ ਫੜਾ ਦਿੰਦਾ, ਉਹ ਕਹਿੰਦੇ ਸੀ ਜਿਹਦੇ ਸਾਰੇ ਲੱਗ ਗਏ, ਸਾਰੇ ਪਿੰਡ ਦੇ ਉਹਦੇ ਇਕੱਠੇ ਇਕੱਠੇ ਕਰਾਂਗੇ।
ਆਹੋ, ਉਹ ਉਹਨਾਂ ਨੂੰ ਆਏ ਫਿਰ ਸਾਨੂੰ ਕਿੱਥੇ ਰੱਖਾਂਗੇ ਹਨਾ।
ਹੂੰ।
ਚੱਲ ਫਿਰ ਐਂ ਕਰ ਲਈ।
ਪਹਿਲਾਂ ਤਾਂ ਭਈਆਂ ਤੋਂ ਲਵਾ ਲਈ ਸੀ, ਮੈਂ ਕਿਹਾ ਚੱਲ ਆਹ 2-3 ਕਿੱਲੇ ਪਿੰਡ ਵਾਲਿਆਂ ਤੋਂ ਲਵਾ ਲਈਏ।
ਚੱਲ ਵਧੀਆ।
ਉਹ ਗਰੀਬ ਜਿਹੇ ਬੰਦੇ ਆਪਣੇ ਕੰਮ ਆਉਣ ਵਾਲੇ ਆ,
ਹਾਂ, ਨਾ ਪਿੰਡ ਦਾ ਤਾਂ ਪਿੰਡ ਦਾ ਹੀ ਹੁੰਦਾ।
ਚੰਗੇ ਆ ਬੰਦੇ ਵਿਚਾਰੇ।
ਹੋਰ ਜੇ ਆਪ ਚੰਗੇ ਆ ਪੁੱਤ ਫੇਰ ਹੀ ਲੋਕ ਚੰਗੇ ਹੈਗੇ, ਨਹੀਂ ਜੇ ਹੁਣ ਆਪਾਂ ਵਹਿਬਤਾਂ ਕਰੀਏ ਜੀ ਉੱਥੇ ਲਾਉਂਦਿਆਂ ਕੋਲੇ।
ਹੂੰ।
ਚਾਹ ਤੁਸੀਂ ਖੇਤ ਵੀ ਲੈ ਕੇ ਜਾਣੀ ਆ ਹੁਣ ਕਿ ਨਹੀਂ ਲੈ ਕੇ ਜਾਣੀ ਹੁਣ?
ਨਾ ਨਾ, ਉਹ ਤਾਂ ਹੁਣ ਲਾ ਕੇ ਝੋਨਾ ਵਗ ਗਏ ਹੋਣਗੇ, ਦੋ ਕਨਾਲਾਂ ਹੀ ਰਹਿੰਦੀਆਂ ਸੀ, ਆਪਣੇ ਤਾਂ ਲੋੜ ਨਹੀਂ, ਉਹ ਦੂਜਿਆਂ ਦੇ ਜਾਣਗੇ ਉਹ ਚਾਹ ਪੀਣ। ਜੇ ਮੈਂ ਹੁਣ ਐ ਲਾ ਲਓ ਤੁਸੀਂ, ਜਦੋਂ ਚਾਹ ਜਾਣੀ ਹੁੰਦੀ ਕਿੱਥੋਂ ਲੈ ਕੇ ਜਾਂਦੇ ਨਾ, ਹੁਣ ਡੈਰੀ ਚੋਂ ਮਿਲਦਾ ਸੀਗਾ।
ਚਾਹ ਪਹਿਲਾਂ ਉਹਨੂੰ ਕਰ ਤਾਂ ਦਿੱਤੀ ਸੀ ਜੀ, ਹੁਣ ਬਣ ਗਈ ਸੀ ਚਾਹ
ਚੱਲ ਕੋਈ ਨੀ।
ਹੁਣ ਦੁਬਾਰੇ ਫੇਰ ਭਾਲਦੇ ਇਸ ਵੇਲੇ ਚਾਰ ਵਾਲੀ,
ਹੁਣ। ਨਾਲੇ ਉਹ ਕਹਿੰਦੇ ਸੀ ਵੀ ਕੀ ਆਪਣੇ ਨਾਮ ਵੀ 4 ਵਜੇ ਨੂੰ ਆਪਣੇ ਲੱਗ ਜੂਗਾ। ਮੈਂ ਤਾਂ ਹੀ ਪੁੱਛਿਆ ਤੁਹਾਨੂੰ ਵੀ ਲੱਗ ਗਿਆ ਕਿ ਨਹੀਂ, ਫਿਰ ਹੁਣ ਕਿ ਨਹੀਂ ਚਾਹ।
ਚਾਰ ਵਾਲੀ ਤੋਂ ਭਾਲਦੇ ਹੈਗੇ। ਮੇਰੇ ਤਾਂ ਯਾਦ ਆ ਗਿਆ, ਮੈਂ ਡੀਜ਼ਲ ਲਿਆ ਆਵਾਂ ਤੇ ਟਰੈਕਟਰ 'ਚ ਉਹਦਾ ਪੰਜ ਨਾਲ ਸਾਰਾ ਮੱਚ ਗਿਆ, ਉਹ ਕੱਦੂ ਕਰਦਿਆਂ ਤੋਂ ਕਈ ਵਾਰੀ ਫੇਰ ਲੋੜ ਪੈ ਜਾਂਦੀ ਹੈਗੀ।
ਹੂੰ। ਹੂੰ। ਟੈਂਕੀ ਭਰਾ ਲਿਆ।
ਉਹ ਟੈਂਕੀ ਭਰਾ ਲਿਆ ਉਹਨੇ, ਕਈ ਵਾਰੀ ਹਰਾ ਹੋਰਾ ਲਿਆਉਣਾ ਪੈ ਜਾਂਦਾ ਗਾ।
ਹੂੰ। ਹੋਰ ਹੁਣ ਕੱਖ ਵੀ ਲਿਆਇਆ ਕਰ ਦੋ ਭਰੀਆਂ, ਕੱਖਾਂ ਦੀਆਂ ਵੀ ਦੋ ਭਰੀਆਂ ਲਿਆਇਆ ਕਰ।
ਤੇ ਮੈਂ ਜਾ ਆਵਾਂ। ਹੈਂ? ਹਾਂ, ਮੱਕੀ ਵਾਹ ਬੜੀ ਬੜੀ ਹੋ ਗਈ।
ਹੋਰ ਫਿਰ ਪੱਕ ਜੂਗੀ ਜਾਇਆ।
ਮੈਂ ਜਾ ਆਵਾਂ ਆ, ਮਾੜਾ ਮੋਟਾ ਨਿਗਾਹ ਰੱਖਿਓ ਤੁਸੀਂ ਹੁਣ ਮੋਟਰ ਮੋਟਰ ਦਾ।
ਵਗ ਗਿਆ ਬੇਬੇ? ਚਾਹ ਕਦੋਂ ਪੀ ਕੇ ਗਿਆ?
ਕਹਿੰਦਾ ਮੁੜ ਕੇ ਆਉਣਾਗਾ, ਤੇਲ ਲਿਆਉਣਾ, ਤੇਲ ਹੈ ਨਹੀਂਗਾ।
ਅੱਛਾ।
ਮੈਂ ਕਿਹਾ ਨਾ ਫਿਰ ਤੇਲ ਦੀ ਤਾਂ ਲੋੜ ਆ, ਦੋ ਭਰੀਆਂ ਕੱਖਾਂ ਦੀਆਂ ਲੈ ਆਇਆ।
ਬੇਬੇ ਦੇਖੀ ਹੂੰ, ਇਹਦੇ ਵੀ ਸਾਰੇ ਨਹੀਂ ਹੈਗਾ, 4 ਕਿਲੋ ਦੁੱਧ ਖਰਾਬ ਹੋ ਗਿਆ।
ਹੋਰ ਮੈਂ ਹੁਣ ਤੈਨੂੰ ਕੀ ਆਖਾਂ ਧੀਏ।
ਮੈਂ ਤਰ ਕੇ ਭੁੱਲ ਗਈ।
ਹੋਰ ਐ ਨਾ ਭੁੱਲਿਆ ਕਰ।
ਬੇਬੇ ਉਦੋਂ ਅੱਗ ਮਚਾਈ ਜਾਂਦਾ ਸੀ ਮੰਜੇ ਪਿੱਛੇ।
ਕੋਈ ਨੀ, ਤੂੰ ਇੰਨੀ ਟੈਨਸ਼ਨ ਨਾ ਲਿਆ ਕਰ, ਚੀਜ਼ ਸਾਂਭ ਲਿਆ ਕਰ।
ਹੋਰ ਮੈਂ ਕਿਹਾ ਮੰਜਾ ਹੁੰਦੀ ਹੈ ਚੱਲ, ਤੇ ਉਹ ਫਿਰ ਵੀ ਵਿਚਾਲੇ ਰਹਿ ਗਿਆ ਥੋੜਾ ਜਿਹਾ।
ਹਾਂ।
ਮਾੜੀ ਅੱਗ ਮਚਾਉਂਦਾ।
ਨਹੀਂ ਧੀਏ, ਕੰਮ ਤਾਂ ਬਥੇਰਾ ਕਰਦਾ, ਸਾਰਾ ਦਿਨ ਖੇਤੀ 'ਚ ਰਹਿੰਦਾ, ਆਪਣਾ ਵੱਧ ਕਰਦਾ, ਫਿਰ ਤੈਨੂੰ ਪਤਾ ਹੀ ਹੈ ਟੈਨਸ਼ਨਾਂ।
ਹੋਰ ਕਰਦਾ। ਫਿਰ ਪਤਾ ਜਦੋਂ ਬੋਲਣ ਲੱਗ ਜਾਂਦਾ ਬੜਾ ਡਰ ਲੱਗਦਾ ਉਦੋਂ ਤਾਂ, ਜਦੋਂ ਬੋਲਣ ਲੱਗੇ ਹੁਣ।
ਹਾਂ, ਖੈਰ ਫਿਰ ਉਹ ਐਂ ਕਹਿੰਦੇ, ਬੀਬੀ ਤੁਸੀਂ ਚੀਜ਼ ਸੰਭਲਵਾ ਲਿਆ ਕਰੇ ਤੂੰ, ਹਾਂ ਵੀ ਚੀਜ਼ ਸਾਂਭ ਲਿਆ ਕਰੀ।
ਹੋਰ ਅੱਜ ਹੁਣ ਤਾਂ 4 ਕਿਲੋ ਦੁੱਧ ਖਰਾਬ ਹੋ ਗਿਆ ਬੇਬੇ।
ਹੋਰ ਕਿੰਨੇ ਦਾ ਦੇਖ ਲਾ।
ਉਹ ਦੇਖੀ ਆਪਾਂ ਘੁੱਟ ਚ ਘੁੱਟ ਬਚਾਉਨੇ ਆ ਸਾਰਾ ਦਿਨ।
ਹੋਰ
ਕੀ ਕਰਿਆ ਜਾਵੇ, ਉਹਦੇ ਮੋਟਰ ਚੱਲ ਗਈ, ਉਹ ਇੰਨਾ ਨੁਕਸਾਨ ਹੋ ਗਿਆ।
ਚੱਲ ਕੋਈ ਨੀ, ਤੂੰ ਵੀ ਨਾ ਹੁਣ ਟੈਨਸ਼ਨ ਲੈ। ਹੋਰ
ਪਤਾ ਨਹੀਂ ਕੀ ਹੋਈ ਜਾਂਦਾ ਗਾ।
ਚੱਲ ਕੋਈ ਨੀ, ਆਪਦਾ ਦਿਮਾਗ ਸੈੱਟ ਰੱਖਿਆ ਕਰ। ਕੋਈ ਨੀ, ਹੁਣ ਜਿਹੜੀ ਗੱਲ ਹੋ ਗਈ, ਨੁਕਸਾਨ ਹੋ ਗਿਆ ਹੋ ਗਿਆ, ਉਹ ਨਾ ਉਹ ਕਰੋ।
ਹੋਰ ਹੁਣ ਜੀ ਜਿਹਾ ਨਹੀਂ ਲੱਗਦਾ ਵੀ ਦੁੱਧ ਖਰਾਬ ਹੋ ਗਿਆ।
ਹੋਰ ਆਉਂਦਾ ਚੰਗਾ, ਚੁੱਪ ਕਰ ਜਾ।
ਆਉਂਦਾ ਫੇਰ ਫਿਰ ਕਹਿ ਦੂਗਾ ਬੈਠੀਆਂ ਨੇ ਵਿਹਲੀਆਂ। ਆ ਗਏ ਤੁਸੀਂ? ਚਾਹ ਨਹੀਂ ਪੀ ਕੇ ਗਏ ਸੀ?
ਚਾਹ ਤਾਂ ਮੈਂ ਇੱਥੇ ਮੁੜਿਆ ਆਇਆ, ਮੈਂ ਹਨਾ ਡੀਜ਼ਲ ਲਿਆਉਣਾ ਸੀਗਾ,
ਲੈ ਕੇ ਦੇ, ਮੈਂ ਬਣੀ ਪਈ ਆ।
ਲਿਆ ਦਿਓ। ਤੇ ਇੱਥੇ ਮੁੜ ਆਇਆ ਮੈਂ ਤਾਂ, ਇੰਨਾ ਕੁ ਸਮਾਨ ਹੀ ਬਾਹਲਾ ਪਈ ਜਾਂਦਾ ਸੀ, ਬਾਹਰ ਲੜੇ ਜਾਂਦੇ ਸੀ ਬਹੂਆਂ ਵੀ ਸੱਸ ਨੂੰ।
ਹਾਂ, ਲੜ ਪਏ? ਬਹੂਆਂ ਲੜੀ ਜਾਂਦੀਆਂ।
ਇਹਨਾਂ ਦੇ ਬੇਬੇ ਸਾਰਾ ਦਿਨ ਹੀ ਲੜੀ ਜਾਂਦੀਆਂ ਨੇ ਇਹ।
ਵੇ ਆਈ ਤਾਂ ਮੈਂ ਤੈਨੂੰ ਕਹਿਨੀ ਆ।
ਆਪਣੇ ਤਾਂ ਬਾਹਲਾ ਸੁਰਗ ਆ ਬੇਬੇ, ਇਹਦਾ ਬਾਹਲਾ ਇੰਨਾ ਇਕੱਠ ਹੋਇਆ, ਕਿੰਨਾ ਪਿੰਡ ਹੋ ਰਿਹਾ।
ਹਾਂ ਹਾਂ।
ਮੈਂ ਤਾਂ ਫਿਰ ਮੈਨੂੰ ਕਹਿੰਦੇ ਇੱਧਰ, ਮੈਂ ਕਹਿੰਦੇ ਤੂੰ ਯਾਰ ਮਾੜਾ ਮੋਟਾ ਸਮਝਾ ਦੇ, ਤੇਰੇ ਗੁਆਂਢੀ ਆ, ਉਹ ਪਰਲੇ ਪਾਸੋਂ ਆ ਰਹੀ ਦੁੱਖ ਨਹੀਂ ਹੁੰਦਾ।
ਅੱਛਾ।
ਪਰਮਜੀਤ, ਤੂੰ ਵੀ ਨਾ ਜਾਇਆ ਕਰ ਪੁੱਤ ਇਹਨਾਂ ਦੇ ਘਰ।
ਬੇਬੇ ਮੈਂ ਤਾਂ ਕਦੇ ਗਈ ਨਹੀਂ।
ਜੇ ਜੀ ਬੈਠ ਕੋਈ ਸੋਤ ਤੂੰ ਨਾ ਜਾਇਆ ਕਰ।
ਹਾਂ ਨਹੀਂ, ਮੈਂ ਨਹੀਂ ਕਦੇ ਗਈ। ਉਹ ਤਾਂ ਨਾ ਮੈਨੂੰ ਸਵੇਰੇ ਬੋਲ ਮਾਰ ਲਿਆ। ਉਹ ਮਾਸੀ ਵੀ ਸੁਭਾਅ ਦੀ ਚੰਗੀ ਹੈ, ਮਨਪ੍ਰੀਤ ਵੀ, ਪਤਾ ਨਹੀਂ ਉਹਨਾਂ ਨੂੰ ਕੌਣ ਲੜਾਉਂਦਾ ਹੈਗਾ।
ਨਾ ਨਾ। ਹਾਂ, ਬਸ।
ਤੇ ਜਦੋਂ ਸਵੇਰੇ ਲੜੀ ਜਾਂਦੀ ਸੀ, ਮੈਂ ਆਖਿਆ, ਕਹਿੰਦੀ ਤੁਸੀਂ ਇੰਨਾ ਵਧੀਆ ਮਾਵਾਂ ਧੀਆਂ ਵਾਂਗੂ ਰਹਿੰਦੀ ਹੋ। ਮੈਂ ਕਿਹਾ ਮਾਸੀ ਤੁਸੀਂ ਸਾਡੇ ਕਣੀ ਦੇਖ ਲਓ ਤੇ ਵੀ ਅਸੀਂ ਜਮਾ ਨਹੀਂ ਕਦੇ ਲੜੀਆਂ ਹਨਾ ਵੀ।
ਨਾ ਨਾ, ਲੜ ਕੇ ਕੀ ਬਣਨਾ?
ਹਾਂ, ਤੇ ਵੀ ਸਾਡੀ ਬੀਬੀ ਦਾ ਵੀ ਸੁਭਾਅ ਹੈ, ਮੈਂ ਕਿਹਾ ਉਹ ਵੀ ਉਹਨਾਂ ਨੇ ਵੀ ਨਹੀਂ ਕਦੇ ਐਂ ਕਰਿਆ ਮੇਰੇ ਨਾਲ, ਤੇ ਵੀ ਕੁਛ ਟਿਕ ਗਈਆਂ ਸੀ ਉਦੋਂ ਤਾਂ ਇਹ, ਹੁਣ ਫੇਰ ਲੜੀ ਜਾਂਦੇ ਨੇ।
ਹੁਣ ਫੁੱਲ ਚੱਲੀ ਜਾਂਦਾ ਕੰਮੋਂ ਆਪ।
ਉਂਗਲਾਂ ਵਾਲੇ ਬੇਬੇ ਟਿਕਣ ਨਹੀਂ ਦਿੰਦੇ ਹਨਾ।
ਤੂੰ ਤੇ ਤਾਈ ਨੂੰ ਕਿਹਾ ਹੁੰਦਾ।
ਮੈਂ ਤਾਂ ਕੀ ਕਹਿਣਾ ਸੀ, ਮੈਂ ਤਾਂ ਮੁੜਿਆ ਆਇਆ।
ਆਪਣੇ ਘਰੇ ਕੋਈ ਜਾਂਦੀ ਆਉਂਦੀ ਨਹੀਂ ਇਹ ਜਿਹੀ ਉਂਗਲਾਂ ਵਾਲੀ।
ਤੁਸੀਂ ਤਾਂ ਬਾਹਲੀਆਂ ਚੰਗੀਆਂ ਉਹਨਾਂ ਨੂੰ।
ਚੰਗੇ ਹੀ ਰੱਖੇ ਪਰਮਾਤਮਾ।
ਲੱਗ ਗਿਆ ਪਤਾ ਤੁਹਾਨੂੰ?
ਮੈਂ ਤਾਂ ਤੁਹਾਡੇ ਮਗਰ ਨੂੰ ਹੀ ਪੈ ਜਾਂਦਾ ਸੀਗਾ ਹੈਂ, ਜਿਵੇਂ ਤੁਹਾਡਾ ਪਿਆਰ ਹੈਗਾ ਐਂ ਤਾਂ ਕਿਸੇ ਦਾ ਹੀ ਨਹੀਂ।
ਹਾਏ, ਚੰਗੇ ਹੀ ਰੱਖੇ ਪਰਮਾਤਮਾ ਪੁੱਤ, ਚੰਗੇ ਹੀ ਰੱਖੇ। ਹਾਂ, ਸਭ ਨੂੰ ਰੱਖੇ ਪੁੱਤ ਚੰਗਾ ਮਾਲਕ।
ਉੱਥੇ ਕਹੀ ਜਾਂਦੀਆਂ ਬੁੜੀਆਂ, ਕਹਿੰਦੇ ਇਹਨਾਂ ਦੀਆਂ ਬੁੜੀਆਂ ਵੀ ਦੇਖ ਲੈ ਜਮਾਂ ਘਿਓ ਖਿਚੜੀ ਆ।
ਤੁਸੀਂ ਸਾਨੂੰ ਹੀ ਦੇਖ ਲਓ, ਨਾਲੇ ਸਾਰਾ ਦਿਨ ਭੱਜ ਭੱਜ ਪਈ ਜਾਂਦੇ ਹੋ।
ਹੋਰ ਮੈਂ ਸਾਰਾ ਦਿਨ ਕੰਮ ਕਰੀ ਜਾਂਦੀ।
ਲੋਕਾਂ ਦੇ ਘਰਾਂ ਦੇ ਮਾਹੌਲ ਇੰਨੇ ਖਰਾਬ ਨੇਗੇ।
ਮੈਂ ਤਾਂ ਹੁਣ ਤੁਹਾਨੂੰ ਇਹ ਬਾਅਦ ਕਹਿਣਾ ਕੁਛ ਵੀ।
ਹੋਰ ਮੇਰਾ ਪੁੱਤ ਸਿਆਣਾ ਬਣ।
ਸੱਸ ਕਿਸੇ ਦੇ ਨਹੀਂ ਜਾਂਦੀ ਆਉਂਦੀ ਬੇਫਾਲਤੂ, ਨਾ ਹੀ ਕੋਈ ਸਾਡੇ ਕੋਲੇ ਇਹੋ ਜਿਹੀ ਬੁੜੀ ਆਵੇ। ਜੇ ਕੋਈ ਆਊਗੀ ਬੁੜੀ ਹਨਾ, ਕਬੀਲਦਾਰ ਗੱਲ ਕਰਨੀ ਆ ਅਗਲੇ ਨੇ ਆ ਕੇ, ਕਬੀਲਦਾਰੀ ਦੀਆਂ ਕੋਈ ਮਿੰਟ ਝੱਟ ਆਉਂਦੀ ਹੈਗੀ ਤੇ ਉਹੋ ਜਿਹੀ ਸੋਬਤ।
ਆ ਉਹੀ ਗੱਲ ਹੈ, ਜਿਹੇ ਜਿਹੀ ਬੈਠਕ ਉਹੀ ਜਿਹੀ ਸੋਹਬਤ ਹਨਾ।
ਹਾਂ
ਜੇ ਤੁਸੀਂ ਗੱਲ ਕਰੋਗੇ ਫਿਰ ਅਗਲਾ ਕਰੂ ਵੀ ਹਨਾ।
ਹਾਂ, ਵੀ ਉਹੀ ਲੜਾਈ ਜਾਂਦੀਆਂ ਨੇਗੀਆਂ।
ਜੇ ਆਪਾਂ ਮੂੰਹ ਨਾਲ ਲਾਇਆ ਤਾਂ ਆਪਾਂ ਫਿਰ ਆਪੇ ਅਗਲਾ ਪਾਸੇ ਵਗ ਜਾਂਦਾ ਹੈ।
ਹਾਂ, ਹੁਣ ਬੀਬੀ ਦਾ ਸੁਭਾਅ ਇਹ ਨਹੀਂ ਕਿਸੇ ਨੂੰ ਬੇਫਾਲਤੂ ਕਿਸੇ ਨਾਲ ਗੱਲ ਕਰਦੀ ਆਪਦੇ ਘਰ ਦੀ, ਤੇ ਨਾ ਮੈਂ ਆਪਦੇ ਘਰ ਦੀ ਗੱਲ ਕਰਦੀ ਹਾਂ ਕਿਸੇ ਨਾਲ, ਕਰਨੀ ਨਹੀਂ ਚਾਹੀਦੀ।
ਮੈਂ ਤਾਂ ਜਾਂਦੀ ਨਹੀਂ ਕਿਸੇ ਦੇ ਘਰੇ।